ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਕਾਉਂਕੇ ਗੁਰਦੁਆਰਾ ਗੁਰੂਸਰ ਸਾਹਿਬ ਪਹੁੰਚੇ। ਇੱਥੇ ਸਾਡੇ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਦੀ ਸਾਲਾਨਾ ਵਰਸੀ ਮਨਾਈ ਜਾ ਰਹੀ ਸੀ। ਇਸ ਵਰਸੀ ਵਿੱਚ ਕਈ ਵੱਡੀ ਵੱਡੀ ਨਾਮੀ ਸ਼ਖਸੀਅਤ ਨੇ ਸ਼ਮੂਲੀਅਤ ਕੀਤੀ। ਇਸ ਦੇ ਨਾਲ ਨਾਲ ਸੰਗਤ ਵੀ ਦਾ ਵੀ ਭਾਰੀ ਇਕੱਠ ਦੇਖਣ ਨੂੰ ਮਿਲਿਆ। ਪਰ ਜੇ ਗੱਲ ਗੁਰਦੇਵ ਸਿੰਘ ਕਾਉਂਕੇ ਜੀ ਦੀ ਕੀਤੀ ਜਾਵੇ ਤਾਂ ਉਹਨਾਂ ਨੂੰ ਉੱਨੀ ਸੌ ਬਾਨਵੇਂ ਅਤੇ ਤਰਾਨਵੇਂ ਦੇ ਦੌਰਾਨ ਸ਼ਹੀਦ ਕੀਤਾ ਗਿਆ। ਉਸ ਟਾਈਮ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਸਿੱਖੀ ਦਾ ਪ੍ਰਚਾਰ ਨੂੰ ਨਵੀਆਂ ਬੁਲੰਦੀਆਂ ਤੱਕ ਪਹੁੰਚਾਇਆ। ਜੇ ਗੱਲ ਕਰੀਏ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਤੋਂ ਬਾਅਦ ਗੁਰਦੇਵ ਸਿੰਘ ਕਾਉਂਕੇ ਜੀ ਨੇ ਸਿੱਖ ਕੌਮ ਨੂੰ ਇੱਕ ਬੜੇ ਹੀ ਸਮਝਦਾਰੀ ਨਾਲ, ਬੜੀ ਸੂਝ-ਬੂਝ ਨਾਲ ਅੱਗੇ ਲੈ ਕੇ ਜਾ ਰਹੇ ਸਨ। ਇੱਥੇ ਕਹਿਣਾ ਪਵੇਗਾ, ਹਕੂਮਤਾਂ ਦੇ ਇਹ ਗੱਲ ਰਾਸ ਨਹੀਂ ਆਈ ਅਤੇ ਉਹਨਾਂ ਨੇ ਗੁਰਦੇਵ ਸਿੰਘ ਕਾਉਂਕੇ ਜੀ ਨੂੰ ਬਿਨਾਂ ਕਿਸੇ ਐਫ ਆਈ ਆਰ ਦੇ, ਕਿਸੇ ਕੋਈ ਵੀ ਠੋਸ ਸਬੂਤ ਤੋਂ ਬਿਨਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਫਿਰ ਉਹਨਾਂ 'ਤੇ ਕਈ ਤਸ਼ੱਦਦ ਕੀਤੇ ਗਏ। ਤਸ਼ੱਦਦ ਕਰਨ ਤੋਂ ਬਾਅਦ ਉਹਨਾਂ ਕਹਿੰਦੇ ਆ ਉਹਨਾਂ ਦੀ ਬੋਟੀ ਬੋਟੀ ਕਰਕੇ ਕਿਸੇ ਦਰਿਆ ਵਿੱਚ ਸੁੱਟ ਦਿੱਤੀ ਗਈ। ਅਤੇ ਬਾਕੀ ਇਹ ਸਾਰੀਆਂ ਗੱਲਾਂ ਸਾਨੂੰ ਇੱਥੇ ਜਦ ਪਹੁੰਚੇ, ਇੱਥੇ ਸਾਨੂੰ ਗੱਲਾਂ ਇਹ ਸਾਰੇ ਵਿਚਾਰ ਇਮਾਨ ਸਿੰਘ ਅਮਾਨ ਜੀ ਨੇ, ਮੁਸ ਮੱਖਣ ਸਿੰਘ ਮੁਸਾਫਰ ਜੀ ਨੇ ਅਤੇ ਨਾਲ ਹੀ ਨਾਲ ਪਰਮਜੀਤ ਸਿੰਘ ਮੰਡ ਜੀ ਨੇ ਸਾਨੂੰ ਉਹਨਾਂ ਬਾਰੇ ਹੋਰ ਬਥੇਰੇ ਜਾਣਕਾਰੀ ਦਿੱਤੀ। ਇੱਥੇ ਗੁਰੂ ਸਾਹਿਬ ਅੱਗੇ ਅਰਦਾਸ ਵੀ ਹੋਈ ਅਤੇ ਅਰਦਾਸ ਵਿੱਚ ਸੰਗਤਾਂ ਨੇ ਆਪਣੀ ਕਿ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਵਰਗੇ ਸਾਨੂੰ ਜਥੇਦਾਰ ਵਾਰ-ਵਾਰ ਮਿਲਦੇ ਰਹਿਣ, ਤਾਂ ਜੋ ਸਿੱਖ ਕੌਮ ਹੋਰ ਬਥੇਰੇ ਚੜ੍ਹਦੀ ਕਲਾ ਵਿੱਚ ਜਾਵੇ, ਸਿੱਖ ਪ੍ਰਚਾਰ ਯੂਥ ਸਿੱਖੀ ਨਾਲ ਜੁੜਨ ਅਤੇ ਸਿੱਖੀ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਣ।
ਦਿਲੋਂ ਅਰਦਾਸ ਕੀਤੀ।
ਇੱਥੇ ਇਹ ਵੀ ਗੱਲ ਦੱਸਣ ਵਾਲੀ ਬਣਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਉਹਨਾਂ ਪਰਿਵਾਰਾਂ ਦਾ ਵੀ ਸਨਮਾਨ ਕੀਤਾ ਜਿਨ੍ਹਾਂ ਦੇ ਪਰਿਵਾਰਾਂ ਵਿੱਚੋਂ ਉਹਨਾਂ ਦੇ ਚਹੇਤੇ ਸਿੱਖੀ ਕੌਮ ਲਈ ਆਪਣੀਆਂ ਸ਼ਹੀਦੀਆਂ ਪਾਈਆਂ, ਜੋ ਅਲੱਗ-ਅਲੱਗ ਸਮੇਂ ਵਿੱਚ ਅਲੱਗ-ਅਲੱਗ ਟਾਈਮ 'ਤੇ ਸਿੱਖ ਕੌਮ ਦੇ ਵਿੱਚ ਆਪਣੀ ਜਗ੍ਹਾ ਬਣਾ ਕੇ ਗਏ। ਉਹਨਾਂ ਦਾ ਵੀ ਸਰਦਾਰ ਸਿਮਰਨ ਸਿੰਘ ਮਾਨ ਜੀ ਨੇ ਸਨਮਾਨ ਕੀਤਾ।
ਆਓ ਹੁਣ ਆਪਾਂ ਵਿਚਾਰਾਂ ਸੁਣਦੇ ਹਾਂ ਈਮਾਨ ਸਿੰਘ ਅਮਾਨ ਜੀ ਦੀਆਂ, ਮੱਖਣ ਸਿੰਘ ਮੁਸਾਫਰ ਜੀ ਦੀਆਂ ਤੇ ਦਲ ਖਾਲਸਾ ਪਰਮ ਸਿੰਘ ਮੰਡ ਜੀ ਦੀਆਂ। ਸਵਾਲ ਸਨ ਹਰਪਾਲ ਸਿੰਘ ਮੱਖੂ ਜੀ ਦੇ ਤੇ ਵਿਚਾਰਾਂ ਸਨ ਸਰਦਾਰ ਪਰਮ ਸਿੰਘ ਮੰਡ ਜੀ ਦੀਆਂ, ਮੱਖਣ ਸਿੰਘ ਮੁਸਾਫਰ ਜੀ ਦੀਆਂ ਤੇ ਈਮਾਨ ਸਿੰਘ ਇਮਾਨ ਜੀ ਦੀਆਂ, ਪੁੱਤਰ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀਆਂ। ਅੱਜ ਉਹਨਾਂ ਦੀ ਵਿਚਾਰ ਸੁਣਦੇ ਹਾਂ।
ਹੁਣੇ ਇਤਿਹਾਸ ਸੁਣਾ ਰਹੇ ਸੋ, ਬੱਤੀ ਸਾਲ ਹੋ ਗਏ ਨੇ, ਅਜੇ ਤੱਕ ਕੌਮ ਦੇ ਜਥੇਦਾਰ ਨੂੰ ਇਨਸਾਫ ਨਹੀਂ ਮਿਲਿਆ ਤੇ ਆਮ ਬੰਦਿਆਂ ਨੂੰ ਇਨਸਾਫ ਕਿਵੇਂ ਮਿਲਦਾ ਹੋਊਗਾ? ਕਦੀ ਤੁਸੀਂ ਵੇਖਿਆ ਕਿਸੇ ਹੋਰ ਧਰਮ ਦੇ ਆਗੂ ਨੂੰ ਸੀਏ ਸਟਾਫ ਦੇ ਵਿੱਚ ਨੰਗਿਆਂ ਕਰਕੇ ਅਣਮਨੁੱਖੀ ਤਸ਼ੱਦਦ ਢਾਇਆ ਗਿਆ ਹੋਵੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਇਹ ਵੇਖਣ ਵਾਸਤੇ ਸਾਨੂੰ ਸਾਫ਼ ਦਿਸ ਰਿਹਾ ਕਿ ਸਿੱਖ ਕੌਮ ਨਾਲ ਧੱਕਾ ਹੋ ਰਿਹਾ, ਪਹਿਲਾਂ ਤੋਂ ਹੁੰਦਾ ਆ ਰਿਹਾ ਜਿਹੜੀ ਇਨਸਾਫ ਦੀ ਗੱਲ ਹੈ, ਜੇ ਕਿਸੇ ਦਾ ਪਾਲਤੂ ਕੁੱਤਾ ਰੱਖਿਆ ਹੁੰਦਾ, ਜਿਹਦੇ ਗਲ 'ਚ ਪਾਟਾ ਪਾਇਆ ਹੁੰਦਾ, ਉਹ ਮਾਰਿਆ ਜਾਵੇ ਤਾਂ ਉਹਦੀ ਵੀ ਇੱਛਾ ਹੁੰਦੀ ਕਿ ਉਹ ਇਨਸਾਫ ਮਿਲੇ।
ਜੀ। ਹੂੰ ਹੂੰ ਹੂੰ
ਤੇ ਸਾਡੀ ਕੌਮ ਦਾ ਜਥੇਦਾਰ ਸੀ ਭਾਈ ਗੁਰਦੇਵ ਸਿੰਘ ਜੀ ਕਾਉਂਕੇ।
ਬਿਲਕੁਲ ਜੀ।
ਅੱਖਾਂ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਉਹਨਾਂ ਨੂੰ ਲਿਜਾਇਆ ਜਾਂਦਾ।
ਹੂੰ
ਤੇ ਸਭ ਤੋਂ ਵੱਡੀ ਗੱਲ ਹੈ, ਸਰਕਾਰ ਇਸ ਗੱਲ ਤੋਂ, ਪ੍ਰਸ਼ਾਸਨ ਇਸ ਗੱਲ ਤੋਂ ਮੁੱਕਰ ਹੀ ਜਾਂਦਾ ਕਿ ਸਾਡੇ ਕੋਲ ਤਾਂ ਹੈ ਹੀ ਨਹੀਂ।
ਹੂੰ ਸਾਰਾ ਪਿੰਡ ਗਵਾਹ ਇਸ ਗੱਲ ਦਾ।
ਸਾਰਾ ਪਿੰਡ ਗਵਾਹ।
ਕਥਾ ਕਰਦਿਆਂ ਨੂੰ ਸ਼ੱਕ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਜਾਂਦਾ।
ਚੱਡੇ ਮਨੁੱਖ ਦੇ ਪਾੜੇ ਹੋਣ।
ਹੂੰ
ਜਿਹੜੇ ਆਫੀਸਰ ਕਹਿੰਦੇ ਆ, ਜਿਹੜੇ ਅੱਜ ਵੀ ਕਹਿੰਦੇ ਆ ਕਿ ਉਹ ਫਰਾਰ ਹੋ ਗਏ, ਉਹਨਾਂ ਨੂੰ ਸਾਥੀ ਭਜਾ ਕੇ ਲੈ ਗਏ, ਉਹ ਬੰਦੇ ਨੂੰ ਸਾਨੂੰ ਪੰਜ ਮਿੰਟ ਦੇ ਦਿਓ, ਉਸ ਤੋਂ ਬਾਅਦ ਉਹਨੂੰ ਸਾਡੇ ਕੋਲ ਭਜਾ ਕੇ ਵਿਖਾਓ ਕਿੱਦਾਂ ਭਜਦਾ।
ਹੂੰ ਹੂੰ ਹੂੰ
ਪੰਜ ਮਿੰਟ ਸਾਨੂੰ ਦੇ ਦਿਓ ਉਹਨੂੰ ਤੁਸੀਂ।
ਜੀ।
ਭਾਈ ਗੁਰਦੇਵ ਸਿੰਘ ਦੇ ਚੱਡੇ ਪਾੜ ਕੇ, ਲਹੂ ਲੁਹਾਨ ਕਰਕੇ, ਅੱਖ ਉਹਨਾਂ ਦੀ ਬਾਹਰ ਹੈ, ਸਾਰਾ ਸਰੀਰ ਜ਼ਖਮੀ ਹੈ, ਤੇ ਪੰਜ ਸੱਤ ਦਿਨ ਤਸ਼ੱਦਦ ਕਰਨ ਤੋਂ ਬਾਅਦ ਉਹਨਾਂ ਨੂੰ ਕਹਿੰਦੇ ਕਿ ਉਹਨੇ ਸਾਥੀ ਨੂੰ ਭਜਾ ਕੇ ਲੈ ਗਏ।
ਹੂੰ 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 ਹੂੰ
ਕਹਿਣ ਦਾ ਭਾਵ ਹੈ ਅਣਮਨੁੱਖੀ ਤਸ਼ੱਦਦ ਸਿੱਖ ਕੌਮ ਦੇ ਨਾਲ ਹੋਇਆ, ਭਾਈ ਗੁਰਦੇਵ ਸਿੰਘ ਜੀ ਦੇ ਨਾਲ ਹੋਇਆ।
ਹੂੰ ਹੂੰ
ਮੈਂ ਇਹ ਬੜੀ ਨਮੋਸ਼ੀ ਦੇ ਨਾਲ ਮੈਂ ਇਹ ਗੱਲ ਨੂੰ ਕਹਿਣਾ ਚਾਹੁੰਦਾ ਹਾਂ ਕਿ ਮੇਰੀ ਕੌਮ ਦੀ ਬਹੁਤ ਵੱਡੀ ਤਰਾਸਦੀ ਹੈ ਕਿ ਅਸੀਂ ਆਪਣੇ ਜਥੇਦਾਰ ਜਥੇਦਾਰ ਦਾ ਇਨਸਾਫ ਨਹੀਂ ਲੈ ਸਕੇ।
ਹੂੰ ਹੂੰ ਉਦੋਂ ਬਾਅਦ ਬੱਤੀ ਸਾਲਾਂ ਦੇ ਵਿੱਚ ਪੰਥਕ ਸਰਕਾਰਾਂ, ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਨੇ, ਉਹ ਸਰਕਾਰਾਂ ਵੀ ਹੋਂਦ ਚ ਆਈਆਂ, ਪਰ ਉਹਨਾਂ ਨੇ ਵੀ ਇਨਸਾਫ ਨਹੀਂ ਦਵਾਇਆ, ਬਲਕਿ ਜਿਹੜੇ ਦੋਸ਼ੀ ਸਨ ਸਵਰਨ ਘੋਟਣੇ ਦੇ, ਉਹਨਾਂ ਦੇ ਭੋਗ ਦੇ ਵਿੱਚ ਉਹਨਾਂ ਆਗੂਆਂ ਦੀ ਸ਼ਿਰਕਤ ਵੀ ਰਹੀ ਹੈ।
ਮਾਫ ਕਰਨਾ ਮੈਨੂੰ ਕਹਿਣ ਦੇਣਾ, ਇਹ ਅੱਖੀਂ ਘੱਟਾ ਜਿਹੜਾ ਪਾਇਆ ਗਿਆ ਹੈ, ਜਿਹੜਾ ਉਹਨਾਂ ਦੀ ਸ਼ਹਾਦਤ ਨੂੰ ਰੋਲਿਆ ਗਿਆ, ਉਹਨਾਂ ਦੇ ਸਰੀਰ ਦਾ ਥਹੁ ਪਤਾ ਨਹੀਂ ਲੱਗਾ, ਇਹ ਕਾਰਨ ਹੀ ਪੰਥਕ ਸਰਕਾਰ ਹੈ।
ਹੂੰ ਹੂੰ ਹੂੰ।
ਉਹ ਸਾਰੇ ਕਾਸੇ ਦੇ ਉੱਪਰ ਧੱਬਾ ਮਲਣ ਵਾਲੀ, ਉਹਨੂੰ ਢੱਕਣ ਵਾਲੀ ਨੂੰ ਸਰਕਾਰ ਹੀ ਪੰਥਕ ਹੈ। ਜੇ ਪੰਥਕ ਸਰਕਾਰ ਜਜ਼ਬੇ ਵਾਲੀ ਹੁੰਦੀ ਤਾਂ ਹੋ ਹੀ ਨਹੀਂ ਸਕਦਾ ਸੀ। ਜਿਵੇਂ ਮਹਾਰਾਜ ਸਾਹਿਬ ਦੀ ਬੇਅਦਬੀ ਨੂੰ ਖੂਹ ਖਾਤੇ ਪਾਇਆ, ਉਹਦੀ ਇਨਸਾਫ ਜਾਂਚ ਨੂੰ ਖੂਹ ਖਾਤੇ ਪਾਤਾ, ਇਹ ਵੀ ਪੰਥਕ ਸਰਕਾਰ ਦੇ ਹਿੱਸੇ ਹੀ ਆਇਆ।
ਜੀ ਬਿਲਕੁਲ। ਹੂੰ
ਮਹਾਰਾਜ ਸਾਹਿਬ ਮਹਾਰਾਜ ਸਾਹਿਬ ਦੀ ਜਿਹੜੀ ਇਨਸਾਫ ਦੀ ਗੱਲ ਨੂੰ ਖੂਹ ਖਾਤੇ ਪਾਤਾ ਇਹ ਪੰਥ ਸਰਕਾਰ ਨੇ, ਜਿਹੜੇ ਅੱਜ ਮਾਫੀ ਮੰਗਦੇ ਫਿਰਦੇ ਆ, ਨਿੰਮੋ ਝੋਨੇ ਹੋਏ ਹੋਏ ਆ, ਹੱਥਾਂ 'ਚ ਬਰਛੇ ਫੜੇ ਹੋਏ ਆ।
ਹੂੰ
ਇਸ ਲਈ ਇਹ ਇਹ ਇਹਨਾਂ ਦੇ ਹਿੱਸੇ ਆਇਆ। ਇਹ ਗਦਾਰੀਆਂ ਕੀਤੀਆਂ, ਧੋਖੇ ਕੀਤੇ, ਪੰਥ ਨਾਲ ਕੀਤੇ, ਗੁਰੂ ਗ੍ਰੰਥ ਨਾਲ ਵੀ ਕੀਤੇ, ਪੰਥ ਨਾਲ ਤਾਂ ਕੀਤੇ ਕੀਤੇ, ਗੁਰੂ ਗ੍ਰੰਥ ਨੂੰ ਨਹੀਂ ਬਖਸ਼ਿਆ ਇਹਨਾਂ ਨੇ।
ਹੂੰ ਹੂੰ ਹੂੰ
ਇਸ ਲਈ ਮੇਰੀ ਤਾਂ ਇਹੀ ਬੇਨਤੀ ਹੈ, ਪੰਥਕ ਸਰਕਾਰ ਦਾ ਸਾਰਾ ਕੁਝ ਕਰਿਆ ਧਰਿਆ, ਪੰਥਕ ਲੋਕਾਂ ਦਾ ਕਰਿਆ ਧਰਿਆ, ਜਿਹੜੇ ਕਿ ਸਿਰਫ ਨਾਮ ਦੇ ਪੰਥਕ ਹੈ, ਅਸਲ 'ਚ ਪੰਥਕ ਹੁੰਦੇ ਫੇਰ ਨਹੀਂ ਸੀ ਹੁੰਦਾ ਇਹ।
ਹੂੰ ਹੂੰ ਹੂੰ
ਅਸਲ 'ਚ ਪੰਥਕ ਹੁੰਦੇ ਤੇ ਅਸਲ 'ਚ ਪੰਥਕ ਤਾਂ ਗੈਰ ਮਜ਼ਹਬ ਦੇ ਲੋਕਾਂ ਨੂੰ ਇਨਸਾਫ ਲੈ ਕੇ ਦਿੰਦੇ ਰਹੇ ਆ।
ਬਿਲਕੁਲ ਜੀ।
ਪੰਥਕ ਨੇ ਸਾਡੇ ਨਵੇਂ ਪਾਤਸ਼ਾਹ ਮਹਾਰਾਜ ਜਿਹੜੇ ਗੈਰ ਮਜ਼ਹਬ ਵਾਸਤੇ ਵੀ ਆਪਣਾ ਸੀਸ ਨਿਛਾਵਰ ਕਰਦੇ ਆ।
ਹੂੰ
ਇਸ ਕਰਕੇ ਪੰਥ ਦੇ ਪੰਥ ਦਾ ਮਖੌਟਾ ਪਹਿਨਿਆ ਹੋਇਆ ਸੀ ਇਹਨਾਂ ਲੋਕਾਂ ਨੇ, ਮਖੌਟਾ ਚੱਕਿਆ ਤਾਂ ਗਿਆ।
ਹੂੰ ਹੂੰ ਹੂੰ
ਹੁਣ ਜੇ ਕੋਈ ਲੋਕ ਸ਼ਰਮ ਵਾਲੇ ਹੋਣ, ਮੈਨੂੰ ਮਾਫ ਕਰਨਾ, ਕਹਿਣ ਦੇਣਾ ਮਹਿਸੂਸ ਨਾ ਕਰਿਓ ਕੋਈ, ਜੇ ਲੋਕ ਸ਼ਰਮ ਵਾਲੇ ਹੋਣ ਤੇ ਇਸ ਗੱਲ ਨੂੰ ਮੰਨ ਲੈਣ ਕਿ ਇਹ ਇਹ ਪਰਿਵਾਰ ਜਿਹੜਾ ਹੈ ਪੰਜਾਬ ਤੇ ਪੰਥ ਤੇ ਇੱਕ ਧੱਬਾ, ਇਹਨੂੰ ਮੂੰਹ ਨਾ ਲਾਉਣ ਦੁਆਰਾ ਇਹ ਸਾਰਾ ਕੁਝ ਜਿਹੜਾ ਜਾਲਸਾਜੀ ਹੁਣ ਕੀਤੀ ਗਈ ਹੈ, ਮਾਫੀਨਾਮੇ ਕੀਤੇ ਗਏ, ਉਹ ਸਜ਼ਾਵਾਂ ਦਿੱਤੀਆਂ ਗਈਆਂ, ਸਭ ਕੁਝ ਕੀਤਾ ਗਿਆ, ਇਹ ਸਾਰਾ ਕੁਝ ਦੁਬਾਰਾ ਜਾਨ ਪਾਉਣ ਵਾਸਤੇ ਪਰਿਵਾਰ ਦੇ ਵਿੱਚ ਕੀਤਾ ਜਾ ਰਿਹਾ।
ਹੂੰ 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 ਹੂੰ
ਇਸ ਕਰਕੇ ਜਿਹੜਾ ਜਥੇਦਾਰ ਹਰਪ੍ਰੀਤ ਸਿੰਘ ਨਾਲ ਹੋਇਆ ਉਹ ਵੀ ਕੁਝ ਇਹਦਾ ਹਿੱਸਾ ਹੀ ਹੈ, ਉਹ ਵੀ ਇਹਦਾ ਹਿੱਸਾ ਹੀ ਹੈ, ਕਿਉਂਕਿ ਜੋ ਕੁਝ ਚਾਹੁੰਦੇ ਸੀ ਸ਼ਾਇਦ ਉਹ ਨਹੀਂ ਹੋਇਆ।
ਓਕੇ। ਹੂੰ
ਜਿੱਦਾਂ ਜਾਨ ਨੂੰ ਪਾਉਣਾ ਚਾਹੁੰਦੇ ਸੀ ਉਹ ਨਹੀਂ ਪਈ ਉਦਾਂ ਜਾਨ, ਕਿਉਂਕਿ ਉਹ ਮਖੌਲ ਬਣਿਆ ਉਹਨਾਂ ਦਾ।
ਹੂੰ ਹੂੰ
ਉਹ ਚਾਹੁੰਦੇ ਸੀ ਕਿ ਇਦਾਂ ਦਾ ਕੁਝ ਨਾ ਹੋਵੇ।
ਹੂੰ
ਵੱਡੀ ਗੱਲ ਹੋਈ ਹੈ, ਫਕਰੇ ਕੌਮ ਜਿਹੜਾ ਦਿੱਤਾ ਗਿਆ, ਫਕਰੇ ਫਕਰੇ ਕੌਮ ਅੰਦਰ ਦਿੱਤਾ ਗਿਆ ਤੇ ਬਾਹਰ ਲਿਆ ਗਿਆ, ਨਜ਼ਾਰਾ ਸਵਾਦ ਆਇਆ ਇਸ ਗੱਲ ਦਾ।
ਜੀ ਹੂੰ ਹੂੰ
ਅੰਦਰ ਮਿਲੀ ਭੁਗਤ ਕਰਕੇ ਫਕਰੇ ਕੌਮ ਲਿਆ ਗਿਆ, ਜਨਤਕ ਹੋ ਕੇ ਫਕਰੇ ਕੌਮ ਵਾਪਸ ਲਿਆ ਗਿਆ।
ਹੂੰ ਵਾਪਸ ਲਿਆ।
ਇਸ ਕਰਕੇ ਇਸ ਗੱਲ ਕਰਕੇ ਜਥੇਦਾਰਾਂ ਵਾਸਤੇ ਅਸੀਂ ਉਹਨੂੰ ਐਪਰੀਸ਼ੀਏਟ ਕਰਦੇ ਆ।
ਹੂੰ
ਤੇ ਹਰਪ੍ਰੀਤ ਸਿੰਘ ਦੇ ਨਾਲ ਵੀ ਜੋ ਕੁਝ ਹੋ ਰਿਹਾ ਉਹ ਧੱਕਾ ਹੋ ਰਿਹਾ।
ਹੂੰ
ਖੈਰ ਚਲੋ, ਹਰਪ੍ਰੀਤ ਸਿੰਘ ਨੇ ਵੀ ਕਾਫੀ ਗੱਲਾਂ ਉਹ ਉਦਾਂ ਦੀ ਕੀਤੀਆਂ ਆਪਣੇ ਪੱਤ ਰਹਿੰਦਿਆਂ ਹੋਇਆਂ, ਜਿਹੜੀਆਂ ਕੌਮ ਵਾਸਤੇ ਨੂੰ ਨਹੀਂ ਸੀ ਕਰਨੀਆਂ ਚਾਹੀਦੀਆਂ।
ਹੂੰ ਜੀ
ਅੱਜ ਉਹਨਾਂ ਦੇ ਨਾਲ ਅਸੀਂ ਉਹਦੇ ਨਾਲ ਹਮਦਰਦੀ ਤਾਂ ਕਰਦੇ ਆ, ਪਰ ਉਹਨਾਂ ਨੂੰ ਵੀ ਹਾਲੇ ਹੋਰ ਕੁਝ ਸੱਚ ਸਾਹਮਣੇ ਲਿਆਉਣਾ ਚਾਹੀਦਾ, ਕਿਉਂਕਿ ਉਹਨਾਂ ਦਾ ਪੰਦਰਾਂ ਦਿਨ ਦਾ ਸਮਾਂ ਸੀਗਾ, ਉਹ ਮਹੀਨੇ ਦਾ ਕਰ ਦਿੱਤਾ ਗਿਆ।
ਹੂੰ ਹੂੰ ਜੀ ਬਿਲਕੁਲ ਜੀ।
ਇਹ ਗੱਲ ਸਾਫ਼ ਹੈ ਆਉਣ ਦੀ, ਮੈਂ ਤੁਹਾਡੇ ਕੈਮਰੇ ਰਾਹੀਂ ਕਹਿਣਾ ਚਾਹੁੰਦਾ, ਹਰਪ੍ਰੀਤ ਸਿੰਘ ਨੂੰ ਦੁਬਾਰਾ ਜਥੇਦਾਰ ਨਹੀਂ ਲਾਇਆ ਜਾਊਗਾ, ਬਿਲਕੁਲ ਲਾਉਣਗੇ।
ਜੀ ਓਕੇ।
ਮਹੀਨੇ ਦਾ ਟਾਈਮ ਵਧਾਇਆ ਗਿਆ।
ਹੂੰ
ਇਹ ਸਿਰਫ ਹਾਜ਼ਮਾ ਪਰਖਾ ਜਾ ਰਿਹਾ, ਲੋਕ ਹਰਪ੍ਰੀਤ ਸਿੰਘ ਦੇ ਨਾਲ ਤਾਂ ਨਹੀਂ, ਸਾਨੂੰ ਦੁਬਾਰਾ ਕਿਤੇ ਲਾਉਣਾ ਪੈਂਦਾ ਤਾਂ ਨਹੀਂ, ਇਹ ਸਾਰਾ ਕੁਝ ਵੇਖਿਆ ਜਾ ਰਿਹਾ।
ਹੂੰ ਹੂੰ ਹੂੰ
ਹਰਪ੍ਰੀਤ ਸਿੰਘ ਜਥੇਦਾਰ ਨਹੀਂ ਲੱਗੂਗਾ। ਜਥੇਦਾਰ ਜੀ, ਤੁਹਾਨੂੰ ਬੇਨਤੀ ਕਰਦੇ ਆ, ਤੁਸੀਂ ਜਿਹੜੇ ਤੁਹਾਡੇ ਕੋਲ ਹੋਰ ਇਹਨਾਂ ਦੇ ਰਾਜ਼ ਹੈਗੇ ਆ ਉਹ ਬਾਹਰ ਕੱਢੋ।
ਜੀ। ਸੋ ਧੰਨਵਾਦ। ਸਰਦਾਰ ਇਮਾਨ ਸਿੰਘ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰਦਾਰ ਸਾਹਿਬ, ਤੁਸੀਂ ਕਾਨੂੰਨੀ ਮਾਹਰ ਵੀ ਹੋ। ਕਦੀ ਤੁਸੀਂ ਵੇਖਿਆ ਵੀ ਭਾਰਤੀ ਰਿਕਾਰਡ ਦੇ ਵਿੱਚ ਕੋਈ ਅਣਪਛਾਤਾ ਹੋਵੇ? ਇੱਕ ਜੰਮਦੇ ਜਵਾਕ ਦਾ ਵੀ ਸਰਕਾਰੀ ਰਿਕਾਰਡ ਦੇ ਵਿੱਚ ਨਾਮ ਦਰਜ ਹੁੰਦਾ ਹੈ, ਪਰ ਸਾਨੂੰ ਅਣਪਛਾਤੇ ਕਿਹਾ ਗਿਆ, ਲਾਵਾਰਸ ਲਾਸ਼ਾਂ ਬਣਾ ਕੇ ਸਾਨੂੰ ਦਰਿਆਵਾਂ ਦੇ ਵਿੱਚ ਰੋੜਿਆ ਗਿਆ, ਅਣਪਛਾਤੇ ਕਹਿ ਗਏ, ਸੰਸਕਾਰੇ ਗਏ। ਕੀ ਕਹੋਗੇ ਤੁਸੀਂ?
ਮੈਂ ਇਹ ਕਹੂੰਗਾ ਕਿ ਜੇ ਬੰਦੇ ਨੇ ਇਹ ਕਾਰਡ ਕੱਢੀ ਸੀ ਜਸਵੰਤ ਸਿੰਘ ਖਾਲੜਾ ਨੇ, ਉਹਦਾ ਵੀ ਉਹੀ ਅਸਰ ਕੀਤਾ ਗਿਆ, ਉਹਨੂੰ ਵੀ ਅਣਪਛਾਤੀ ਲਾਵਾਰਿਸ ਬਣਾ ਕੇ ਉਹਨੂੰ ਕਤਲ ਕੀਤਾ ਗਿਆ।
ਹਾਂਜੀ, ਅਸਰ ਕੀਤਾ ਗਿਆ, ਲਵਾਰਸੀ
ਆਹ ਠੰਡ ਦੇ ਦਿਨ ਹੈ, ਇਹਨਾਂ ਵਿੱਚ ਸਾਡੀ ਜਿਹੜੀ ਸੋਚ ਹੈ ਛੋਟੇ ਸਾਹਿਬਜ਼ਾਦਿਆਂ ਮਾਤਾ ਗੁਜਰ ਕੌਰ ਕੰਨੀ ਪੈਂਦੀ ਹੈ, ਜਿਨ੍ਹਾਂ ਨੇ ਠੰਡੀ ਬੁਰਜ 'ਚ ਇਹ ਸਾਰਾ ਕੁਝ ਸਹਿਆ।
ਜੀ। ਜੀ ਬਿਲਕੁਲ ਜੀ।
ਉਸ ਸਮੇਂ ਦੀ ਹਕੂਮਤ, ਮੁਗਲ ਹਕੂਮਤ ਨੇ ਵੀ ਇਹੀ ਕੰਮ ਕੀਤਾ ਸੀਗਾ, ਜਿਹੜਾ ਵਜ਼ੀਰ ਖਾਨ ਨੇ ਹਮਲਾ ਅਨੰਦਪੁਰ ਸਾਹਿਬ ਤੇ ਔਰੰਗਜ਼ੇਬ ਨੇ ਗਰੰਟੀ ਦਿੱਤੀ ਕਿ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਤੇ ਮਨੁੱਖੀ ਨਿਯਮ ਤੋਂ ਬਾਹਰ ਹੋ ਕੇ ਸਾਡੇ ਸਾਹਿਬਜ਼ਾਦੇ ਉਹਨਾਂ ਨੇ ਦੀਵਾਰਾਂ 'ਚ ਚਿਣ ਕੇ ਉਹਨਾਂ ਨੇ ਕਤਲ ਕੀਤੇ।
ਜੀ। ਜੀ। ਬਿਲਕੁਲ
ਅੱਜ ਇਹ ਜਿਹੜੀ ਹਕੂਮਤ ਹੈ, ਇਹ ਸਾਡਾ ਧਰਮ ਤਬਦੀਲ ਕਰਦੀ ਹੈ।
ਜੀ।
ਧਾਰਾ ਪੱਚੀ 'ਚ ਸਾਨੂੰ ਕਹਿੰਦੀ ਹੈ ਕਿ ਤੁਸੀਂ ਹਿੰਦੂ ਹੋ, ਜਦ ਗੁਰੂ ਸਾਹਿਬ ਕਾਲੀ ਮਹਿ ਚੋਂ ਨਿਕਲ ਕੇ ਅੰਗ ਗਿਆਰਾਂ ਸੌ ਛੱਤੀ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕਰਦੇ ਆ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਤੇ ਸਾਨੂੰ ਮੱਲੋ ਮੱਲੀ ਇਹਨਾਂ ਦਾ ਧਰਮ ਤਬਦੀਲ ਕੀਤਾ ਹੋਇਆ ਔਰ ਸਾਨੂੰ ਕੋਹ ਕੋਹ ਕੇ ਮਾਰਦੇ ਆ, ਜਿਵੇਂ ਦਰਬਾਰ ਸਾਹਿਬ ਤੇ ਹਮਲੇ ਹੋਏ ਆ, ਅਕਾਲ ਤਖਤ ਸਾਹਿਬ ਢਹਿ ਢੇਰੀ ਹੋਇਆ, ਚੁਰਾਸੀ ਹੋਇਆ।
ਜੀ ਜੀ।
ਤੇ ਹੁਣ ਇਹਨਾਂ ਨੇ ਉਹੀ ਪਾਲਿਸੀ, ਜਿਵੇਂ ਤੁਸੀਂ ਪਹਿਲਾਂ ਦੱਸਿਆ ਸੀ ਕਿ ਅਣਪਛਾਤਾ ਕਹਿ ਕੇ ਚੱਕਣਾ, ਉਹ ਪਾਲਿਸੀ ਜਿਹੜੀ ਪੰਜਾਬ ਦੇ ਵਿੱਚ ਲਹੂ ਲਹੀਨ ਹੋ ਕੇ ਕੈਟਾਂ ਰਾਹੀਂ ਇਹਨਾਂ ਨੇ ਕੰਮ ਕਰਾਏ ਆ, ਅੱਜ ਬਾਹਰਲੇ ਦੇਸ਼ਾਂ 'ਚ ਵੀ ਸਿੱਖਾਂ ਨੂੰ ਇਦਾਂ ਕੋਹ ਕੋਹ ਕੇ ਮਾਰਦੇ ਆ। ਅਵਤਾਰ ਸਿੰਘ ਖੰਡਾ, ਨਿੱਝਰ ਸਾਹਿਬ, ਹਰਦੀਪ ਸਿੰਘ ਤੇ ਹੁਣ ਗੁਰਪਤਵੰਤ ਸਿੰਘ ਪੰਨੂ। ਪਰ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਬਾਹਰਲੇ ਦੇਸ਼ਾਂ ਜਿਨ੍ਹਾਂ ਦਾ ਸੰਵਿਧਾਨ ਹੈ, ਜਿਨ੍ਹਾਂ ਦਾ ਕਾਨੂੰਨਨ ਤੌਰ ਤੇ ਆਪਣੇ ਜਿਹੜੇ ਉੱਥੇ ਵੱਸਦੇ ਆ ਉਹਨਾਂ ਦੀ ਰੱਖਿਆ ਕਰਨਾ ਹੈ, ਉਹਨਾਂ ਨੇ ਸਟੈਂਡ ਲੈ ਲਿਆ ਹੈਗਾ।
ਬਿਲਕੁਲ
ਅੱਜ ਉਹਨਾਂ ਨੇ ਭਾਈ ਹਰਦੀਪ ਸਿੰਘ ਨਿੱਝਰ, ਗੁਰਪਤਵੰਤ ਸਿੰਘ ਪੰਨੂ ਦੇ ਕੇਸ 'ਚ ਇੰਗਲੈਂਡ ਨੇ ਕੁਝ ਨਹੀਂ ਕੀਤਾ। ਉਹਨਾਂ ਨੇ ਪੰਜਾਬ ਭਾਰਤ ਦੀ ਸਰਕਾਰ ਨੂੰ, ਜਿਹਦੇ ਵਿੱਚ ਉਰੇ ਦਾ ਸਾਮੰਤ ਗੋਇਲ, ਜੋ ਕਿ ਇੱਕ ਘਾਤਕ ਐਸਐਸਪੀ ਗੁਰਦਾਸਪੁਰ ਅੰਮ੍ਰਿਤਸਰ ਦਾ ਰਹਿ ਚੁੱਕਿਆ, ਜਿਹਦੇ ਸਮੇਂ 'ਚ ਸਰ ਜਸਵੰਤ ਸਿੰਘ ਖਾਲੜਾ ਦਾ ਵੀ ਕਤਲ ਹੋਇਆ ਹੈਗਾ, ਔਰ ਤਕਰੀਬਨ ਇੱਕ ਸੌ ਤੀਹ ਉਹਨੇ ਕੇਸ ਅਣਪਛਾਤੇ ਕਰਕੇ, ਐਨਕਾਊਂਟਰ ਕਰਕੇ, ਕੈਟ ਵਰਤ ਕੇ ਉਹਨੇ ਗੁਰਦਾਸਪੁਰ ਦੀ ਧਰਤੀ ਤੇ ਕੀਤੇ ਆ, ਉਹੋ ਜਿਹਿਆਂ ਨੂੰ ਕਟਹਿਰੇ 'ਚ ਖੜਾ ਕਰਤਾ, ਉਹਨਾਂ ਨੂੰ ਨਾਮੀ ਕਰਤਾ ਹੈਗਾ ਕਿ ਇਹਨਾਂ ਨੇ ਕੈਟ ਵਰਤ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਸਿੱਖਾਂ ਨੂੰ ਮਾਰਨ ਦੀ ਸਾਜ਼ਿਸ਼ ਰੱਖੀ ਹੈ।
ਜੀ।
ਇੰਟੈਲੀਜੈਂਸ ਤੇ ਸਬੂਤ ਸਾਹਮਣੇ ਪੇਸ਼ ਕਰਤੇ ਹੈਗੇ ਆ।
ਜੀ।
ਇਹ ਸਾਡੇ ਬਾਹਰਲੇ ਬਸੀ ਕੌਮ ਤੇ ਪੰਥ ਦੀ ਬਹੁਤ ਵੱਡੀ ਪ੍ਰਾਪਤੀ ਹੈ, ਜੋ ਅਸੀਂ ਉਰੇ ਦਬੇ ਕੁਚਲੇ ਆਪਣੇ ਜਥੇਦਾਰ ਨਾਲ ਨਹੀਂ ਕਰ ਸਕੇ, ਪਰ ਬਾਹਰਲੀਆਂ ਸਰਕਾਰਾਂ ਨੂੰ ਇਹਨਾਂ ਨੇ ਜਾਗਰੂਕ ਕਰਕੇ ਉਹਨਾਂ ਨੂੰ ਆਪਣੇ ਮਨੁੱਖੀ ਅਧਿਕਾਰਾਂ ਦੇ ਉੱਤੇ ਪਹਿਰਾ ਦਵਾ ਕੇ ਉਹਨਾਂ ਨੇ ਆਹ ਕੇਸ ਦਰਜ ਕਰਤੇ, ਜਿਹਦੇ ਵਿੱਚ ਜੈ ਸ਼ੰਕਰ ਦਾ ਨਾਂ, ਅਮਿਤ ਸ਼ਾਹ ਦਾ ਨਾਂ, ਰਾਜਨਾਥ ਸਿੰਘ ਦਾ ਨਾਂ ਤੇ ਨਰਿੰਦਰ ਮੋਦੀ ਦਾ ਨਾਂ ਵੀ ਬੋਲਦਾ ਹੈ। ਇਹ ਬਹੁਤ ਵੱਡੀ ਆਪਣੇ ਕੌਮ ਦੀ ਪ੍ਰਾਪਤੀ ਹੈ। ਅਸੀਂ ਆਸ ਕਰਦੇ ਹਾਂ ਕਿ ਜੂੰ ਇਹ ਸਾਡੇ ਉੱਤੋਂ ਜੂੰ ਲੱਥੂਗੀ, ਜਿਹਦਾ ਜ਼ਿਕਰ ਭਾਈ ਸਾਹਿਬ ਨੇ ਕੀਤਾ ਬਾਦਲ ਦੀ, ਇਹ ਜੋਖ ਲਾਹ ਕੇ ਅਸੀਂ ਆਪ ਦੇ ਕੌਮ ਦੀ ਅਸਲ ਇਸ ਹਾਦਸੇ ਦੀ ਨੁਮਾਇੰਦਗੀ ਕਰਕੇ, ਬਿਆਨ ਲਿਖ ਕੇ ਪੇਸ਼ ਕਰਕੇ, ਅਸੀਂ ਆਪਣੇ ਇਤਿਹਾਸ ਨੂੰ ਮੁੜ ਜੀਵ ਕਰਕੇ ਇਹੋ ਜਿਹੇ ਦੁਸ਼ਟਾਂ ਦੇ ਬਰਖਲਾਫ ਜਿਵੇਂ ਘੋਟਣਾ ਹੈਗਾ, ਉਹਨਾਂ ਦੇ ਕੇਸ ਚੱਕ ਕੇ ਭਾਵੇਂ ਐਸਜੀਪੀਸੀ ਰਾਹੀਂ ਕਰੀਏ ਚਾਹੇ ਹੋਰ ਤਰ੍ਹਾਂ ਕਰੀਏ, ਇਹ ਮੁੜ ਜੀਵ ਕਰੀਏ।
ਪਰ ਉਹ ਸਰਕਾਰ ਦੇ ਵਿੱਚ ਜਦੋਂ ਮਤਲਬ ਮੁਕਾਬਲੇ ਬਣਾ ਬਣਾ ਕੇ ਨੌਜਵਾਨਾਂ ਨੂੰ ਮਾਰਿਆ ਗਿਆ ਬੇਅੰਤ ਸਿੰਘ ਨੇ, ਉਹਦਾ ਪੋਤਰਾ ਅੱਜ ਵੀ ਕਹਿ ਰਿਹਾ ਵੀ ਉਹ ਸ਼ਾਂਤੀ ਸਥਾਪਿਤ ਕੀਤੀ ਮੇਰਾ ਦਾਦਾ ਸ਼ਹੀਦ ਹੈ, ਰਵਨੀਤ ਬਿੱਟੂ ਕਹਿ ਰਿਹਾ।
ਜਿਹੜੀ ਆਰਐਸਐਸ ਤੇ ਕਾਂਗਰਸ ਦੀ ਸੋਚ ਹੈ, ਉਹਨਾਂ ਦਾ ਜਿਹੜਾ ਮਨੂਵਾਦੀ ਸੋਚ ਹੈ, ਉਹਦੇ ਵਿੱਚ ਸ਼ਾਂਤੀ ਦਾ ਮਤਲਬ ਕੀ ਹੁੰਦਾ?
ਜੀ। ਜੀ ਹੂੰ
ਉਹਦੇ ਵਿੱਚ ਸ਼ਾਂਤੀ ਦਾ ਮਤਲਬ ਹੁੰਦਾ ਹੈ ਸ਼ੂਦਰ ਨੂੰ ਆਪਣੀ ਥਾਂ ਦਿਖਾਣਾ। ਹੁਣ ਸ਼ੂਦਰ ਦੀ ਥਾਂ ਕੀ ਹੈ? ਉਹ ਜੇ ਕਿਤੇ ਪੜ੍ਹਾਈ ਲਿਖਾਈ ਹਾਸਲ ਕਰਦਾ ਹੈਗਾ ਤਾਂ ਉਹ ਜਿਹੜਾ ਪੰਡਿਤ ਉਹਨੂੰ ਸੰਸਕ੍ਰਿਤ ਪੜ੍ਹਾਉਂਦਾ ਹੈ, ਵੇਦ ਪੜ੍ਹਾਉਂਦਾ ਹੈ, ਉਹਨੂੰ ਸ਼ਰਧਾ ਤੋਂ ਕੱਢ ਦਿੰਦੇ ਆ। ਉਹਨੂੰ ਜਿਹੜਾ ਪੜ੍ਹਦਾ ਉਹਦੇ ਮੂੰਹ 'ਚ ਕੰਨਾਂ 'ਚ ਉੱਬਲਦਾ ਤੇਲ ਕਰਕੇ ਇੱਕ ਸੇਖ ਤੱਤੀ ਉਹਦੇ ਮੂੰਹ 'ਚ ਮਾਰ ਪਾ ਕੇ ਉਹਨੂੰ ਮਾਰ ਦਈਦਾ। ਸ਼ੂਦਰ ਦਾ ਕੋਈ ਹੱਕ ਨਹੀਂ ਹੁੰਦਾ, ਉਹਦੇ ਪਿੰਡੇ ਤੇ ਜਿਹੜੇ ਕੱਪੜੇ ਵੀ ਉਹ ਵੀ ਬਾਹਮਣ ਲੈ ਸਕਦਾ ਹੈਗਾ। ਜੇ ਉਹ ਬੋਲਦਾ ਉਹਨੂੰ ਬੰਦ ਕਰ ਦਿੱਤਾ। ਹੁਣ ਜੇ ਨਾ ਬੋਲੀਏ ਤੇ ਉਹਨੂੰ ਸ਼ਾਂਤੀ ਕਹਿ ਦਈਏ, ਫਿਰ ਉਹ ਜੇ ਰਵਨੀਤ ਬਿੱਟੂ ਇਹ ਚੀਜ਼ ਮੰਨਦਾ, ਉਹ ਤਾਂ ਉੱਚ ਜਾਤੀਆਂ ਨਾਲ ਫਿਰਦਾ, ਉੱਚ ਜਾਤੀਆਂ ਦੀ ਗੋਦੀ 'ਚ ਹੈ, ਉਹਦਾ ਬਾਪੂ ਵੀ ਉੱਚ ਜਾਤੀਆਂ ਨਾਲ ਸਾਂਝ ਰੱਖਦਾ ਸੀਗਾ। ਪਰ ਜਿਹਨੂੰ ਭਗਤ ਮਹਾਰਾਜ ਰਵਿਦਾਸ ਸਾਹਿਬ ਨੇ ਆਜ਼ਾਦ ਕਰਕੇ ਜਿਹੜਾ ਆਪਣੇ ਆਪ ਨੂੰ ਚਮਾਰ ਕਹਿ ਕੇ ਅਸੀਂ ਮੱਥਾ ਟੇਕਦੇ ਆ, ਅਸੀਂ ਤਾਂ ਸ਼ੂਦਰ ਹੈ, ਪਰ ਕਿਹੜੇ ਸ਼ੂਦਰ? ਛੇਵੇਂ ਪਾਤਸ਼ਾਹ ਦੇ ਮੀਰੀ ਪੀਰੀ ਵਾਲੇ, ਮਾਨਸ ਕੀ ਸਾਥ ਜਾਤ ਸਭੇ ਇੱਕ ਪਛਾਨਬੋ, ਉਹ ਵਾਲੇ ਹੈ। ਅਸੀਂ ਤਾਂ ਉਹ ਆਪਣਾ ਹੱਕ ਛੱਡ ਨਹੀਂ ਸਕਦੇ। ਸੋ ਇਹਨੂੰ ਚੁੱਪ ਤੇ ਸ਼ਾਂਤ ਦਿਖਦਾ, ਸਾਡੇ ਵਾਲੇ ਨਿਕਲਣਗੇ।
ਜਦੋਂ ਇਹ ਹੱਕਾਂ ਦੀ ਗੱਲ ਕਰਦੇ ਆ, ਜਾਂ ਸ਼ੁਰੂ ਤੋਂ ਮਾਨ ਸਾਹਿਬ ਗੱਲ ਕਰਦੇ ਆਏ, ਜਾਂ ਪਿਛਲੇ ਸਮੇਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਆਏ, ਦੀਪ ਸਿੱਧੂ ਨੇ ਗੱਲ ਕੀਤੀ, ਵਹੀਰਾਂ ਕੱਢੀਆਂ, ਹਾਂਜੀ, ਉਹਨਾਂ ਨੂੰ ਗਰਮ ਖਿਆਲੀ ਕਿਹਾ ਗਿਆ। ਮਾਨ ਸਾਹਿਬ ਨੂੰ ਅਜੇ ਤਾਈਂ ਗਰਮ ਖਿਆਲੀ ਕਿਹਾ ਜਾਂਦਾ, ਤੁਹਾਡੀ ਪਾਰਟੀ ਨੂੰ ਖਾਸ ਕਰਕੇ। ਪਰ ਜੇ ਹੁਣ ਕੋਈ ਸ਼ਾਂਤਮਈ ਤਰੀਕੇ ਦੇ ਨਾਲ ਆਪਾਂ ਜੇ ਗੱਲ ਕਰੀਏ, ਇੱਕ ਗੁਰਸਿੱਖ ਕਿਸਾਨ ਆਗੂ ਡੱਲੇਵਾਲ ਸਾਹਿਬ ਜ਼ਿੰਦਗੀ ਮੌਤ ਦੀ ਖੇਡ ਖੇਡ ਰਹੇ ਨੇ, ਇਹ ਇਹ ਸ਼ਾਂਤਮਈ ਤਰੀਕਾ ਤੇ ਇੱਥੇ ਕਿਹੜਾ ਸਰਕਾਰ ਸੁਣਵਾਈ ਕਰ ਰਹੀ, ਫਿਰ ਤਰੀਕਾ ਕਿਹੜਾ ਅਪਣਾਇਆ ਜਾਵੇ? ਤੁਸੀਂ ਕਾਨੂੰਨੀ ਮਾਹਰ ਵੀ ਹੋ।
ਦੇਖੋ ਜੀ, ਸਟਰਗਲ ਕਰਨਾ ਤਾਂ ਸਾਡੇ ਗੁਰੂ ਸਾਹਿਬਾਨਾਂ ਨੇ ਸਿਖਾਇਆ ਗੁਰੂ ਨਾਨਕ ਸਾਹਿਬ ਨੇ ਜਨੇਊ ਪੈਣ ਤੋਂ ਮਨਾ ਕਰਤਾ, ਉੱਥੇ ਦੇ ਉੱਚ ਜਾਤੀਆਂ ਨੂੰ ਜਿਹੜਾ ਚੰਗਾ ਮਾੜਾ ਕਿਹਾ ਉਹਨਾਂ ਨੇ ਸਹਿ ਲਿਆ।
ਜੀ।
ਉਦੋਂ ਦੀ ਹਕੂਮਤ ਬਾਬਰ ਨੇ ਜਦ ਹਮਲੇ ਕੀਤੇ ਗੁਜਰਾਂਵਾਲਿਆਂ ਤੇ, ਬਾਬਰ ਤੂੰ ਹੈ ਜਾਬਰ ਦੀ, ਉਹਨਾਂ ਨੇ ਉਂਗਲ ਚੱਕਤੀ।
ਜਦ ਸਮਾਂ ਆਇਆ, ਉਹਨਾਂ ਨੇ ਨਿਯਮ ਅਧੀਨ ਆਪਣੇ ਸਪੁੱਤ ਨੂੰ ਨਹੀਂ, ਆਪਣੇ ਅੰਗ ਦੇ ਹਿੱਸੇ ਨੂੰ ਮੰਨ ਕੇ ਭਾਈ ਲਹਿਣਾ ਨੂੰ ਗੁਰੂ ਅੰਗਦ ਸਾਹਿਬ ਵਸਾਤਾ ਹੈਗਾ। ਉਹਨਾਂ ਤੋਂ ਅੱਗੇ ਤੁਰਦੇ ਹੋਏ ਜਦ ਗੁਰੂ ਅਰਜਨ ਸਾਹਿਬ ਹੋਏ, ਮੁਗਲ ਹਕੂਮਤ ਦੀਆਂ ਸ਼ਿਕਾਇਤਾਂ ਪ੍ਰਿਥੀ ਚੰਦ ਮਿਹਰਬਾਨ ਹੋਣਾਂ ਨੇ ਲਾਈਆਂ, ਉਹਨਾਂ ਨੂੰ ਛੇਕਿਆ ਵੀ ਗਿਆ, ਪਰ ਨਤੀਜਾ ਸੀ ਕਿ ਪਹਿਲੀ ਸ਼ਹਾਦਤ ਸਿੱਖ ਕੌਮ ਦੀ ਹੋ ਲਈ, ਉਹ ਵੀ ਸਾਨੂੰ ਸਹਿਣੀ ਪਈ। ਛੇਵੇਂ ਪਾਤਸ਼ਾਹ ਨੂੰ ਹੁਕਮ ਕੀਤਾ ਮੀਰੀ ਪੀਰੀ ਦਾ। ਉਸ ਤੋਂ ਉਪਰੰਤ ਉਹਨਾਂ ਦੇ ਪੋਤੇ, ਉਹਨਾਂ ਦੇ ਸਪੁੱਤ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਕਿਸੇ ਹੋਰ ਤੇ ਮਨੁੱਖੀ ਅਧਿਕਾਰਾਂ ਵਾਸਤੇ ਦਿੱਤੀ। ਉਸ ਤੋਂ ਬਾਅਦ ਦਸਮ ਪਿਤਾ ਨੇ ਉਹ ਆਪਣੇ ਪਿਤਾ ਦਾ ਸੀਸ ਸਵੀਕਾਰ ਕਰਕੇ ਫਿਰ ਦੋ ਸਪੂਤ ਚਮਕੌਰ 'ਚ, ਦੋ ਫਤਿਹਗੜ੍ਹ ਸਾਹਿਬ, ਮਾਤਾ ਗੁਜਰ ਕੌਰ, ਸਾਰਾ ਸਰਬੰਸ ਤਿਆਗਤਾ। ਤੇ ਫਿਰ ਕੀ ਕਿਹਾ ਕਿਹਾ ਕਹਿੰਦਾ ਮੈਨੂੰ ਕੀ ਦੁੱਖ ਹੈ, ਜੀਵਤ ਹੈ ਹਜ਼ਾਰੋਂ ਤੁਹਾਡੇ ਵੱਲ ਦੇਖ ਕੇ। ਸੋ ਜਿਹੜੀ ਤੁਸੀਂ ਕਹਿੰਦੇ ਹੋ ਕਿ ਆਪਾਂ ਨੂੰ ਤਸੀਹੇ ਤਸ਼ੱਦਦ ਕਿਵੇਂ ਆਪਾਂ ਇਸ ਤੋਂ ਹਟੀਏ, ਤਾਂ ਗੁਰੂ ਸਾਹਿਬ ਨੇ ਸਾਨੂੰ ਸਿਖਾਈ ਦਾ, ਤੁਰੀ ਚੱਲੋ, ਤੁਰੀ ਚੱਲੋ, ਬੋਲੀ ਚੱਲੋ, ਚੁੱਪ ਨਾ ਕਰੋ, ਅੱਜ ਵਰਗੇ ਪ੍ਰੋਗਰਾਮ ਕਰੋ, ਲੋਕਾਂ ਨੂੰ ਦੱਸੋ ਕੀ ਬੀਤਿਆ ਹੈਗਾ। ਜਦ ਮੌਕਾ ਆਊਗਾ ਅਸੀਂ ਆਪਣਾ ਫਤਿਹਗੜ੍ਹ ਸਾਹਿਬ ਨੂੰ ਖਾਲਿਸਤਾਨ ਬਣਾਵਾਂਗੇ, ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੇ ਕੀਤਾ ਸੀ।
ਕੀ ਬਾਤ ਹੈ ਜੀ, ਬਹੁਤ ਚੰਗਾ ਲੱਗਾ ਗੱਲਬਾਤ ਕਰਕੇ, ਥੋੜੇ ਸਮੇਂ 'ਚ ਵਧੇਰੇ ਜਾਣਕਾਰੀਆਂ ਦਿੱਤੀਆਂ। ਪਰ ਵੇਖੋ, ਸਰਕਾਰਾਂ ਇੱਕ ਪਾਸੇ ਜੇ ਕੋਈ ਹੱਕ ਦੀ ਗੱਲ ਕਰਦਾ, ਰਾਈਟਲੀ ਫਾਈਟ ਕਰਨੀ ਪੈਂਦੀ, ਔਰ ਉਦੋਂ ਇਹ ਕਿਹਾ ਜਾਂਦਾ ਜੀ ਇਹ ਗਰਮ ਖਿਆਲੀ ਨੇ, ਪਰ ਜੇ ਕੋਈ ਨਰਮ ਤਰੀਕੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਆਪਣੀ ਗੱਲ ਮਨਾਉਣ ਦੀ ਗੱਲ ਕਰਦਾ, ਡੱਲੇਵਾਲ ਸਾਹਿਬ ਸਾਹਿਬ ਵਾਂਗੂ, ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ ਹੁੰਦੀ।
ਸੰਵਿਧਾਨਕ ਤੌਰ ਤੇ ਸਾਡੀ ਪਹਿਚਾਣ ਨੂੰ ਮੰਨਿਆ ਹੀ ਨਹੀਂ, ਤੇ ਫਿਰ ਵੀ ਸਿੱਖ ਕਹੀ ਜਾਣ ਵੀ ਸਾਡਾ ਇੱਥੇ, ਮਤਲਬ ਜੇ ਤੁਸੀਂ ਹਿਊਮਨ ਰਾਈਟਸ ਦੇ ਤੌ- ਤੌਰ ਤੇ ਸਿਰਫ ਗੱਲ ਕਰੋ ਤਾਂ ਫਿਰ ਗੱਲਾਂ ਤੁਹਾਡੀਆਂ ਠੀਕ ਲੱਗਦੀਆਂ ਨੇ, ਪਰ ਮੈਂ ਹਿਊਮਨ ਰਾਈਟਸ ਤੋਂ ਅੱਗੇ ਜਾ ਕੇ ਗੱਲ ਕਰ ਰਿਹਾ।
ਹੂੰ ਹੂੰ ਹੂੰ
ਜਿਹੜਾ ਸਾਡੇ ਆਪਣੇ ਅਧਿਕਾਰ ਨੇ, ਦੋ ਮੁਲਕਾਂ ਦੀ ਲੜਾਈ ਆ, ਉਹਦੇ ਵਿੱਚ ਨਿੱਕੇ ਨਿੱਕੇ ਹਿਊਮਨ ਰਾਈਟਸ ਕਈ ਵਾਰੀ ਰੁੱਲ ਜਾਂਦੇ ਹੁੰਦੇ ਨੇ। ਸੋ ਸਾਡੀ ਦੋ ਮੁਲਕਾਂ ਦੀ ਲੜਾਈ ਸਾਡੀ ਕੌਮ ਨੂੰ ਸਮਝ ਲੈਣੀ ਚਾਹੀਦੀ ਹੈ ਵੀ ਇਹ ਸਾਡੀ ਪੰਜਾਬ ਦੀ ਤੇ ਹਿੰਦੁਸਤਾਨ ਦੀ ਜੰਗ ਹੈ, ਜਿਹਦੇ ਵਿੱਚ ਸ਼ਹੀਦ ਹੋਏ ਨੇ।
ਹੂੰ
ਇਹਦੇ ਵਿੱਚ ਹਿਊਮਨ ਰਾਈਟਸ ਵਾਇਓਲੇਸ਼ਨ ਬਹੁਤ ਹੋ ਜਾਣਗੇ। ਜੇ ਇਹਨਾਂ ਨੂੰ ਤੁਸੀਂ ਅੱਜ ਵੀ ਇੰਡੀਆ ਦੇ ਚੌਗਿਰਦੇ 'ਚ ਰੱਖ ਕੇ ਸੋਚਦੇ ਤੇ ਇਨਸਾਫ ਮੰਗਦੇ ਫਿਰਦੇ ਹੋ, ਤੇ ਇਹ ਸਾਡੀ ਸਿਰੇ ਦੀ ਬੇਵਕੂਫੀ ਹੈ, ਇਹਦੇ ਵੱਧ ਕੋਈ ਕੁਝ ਨਹੀਂ ਹੈ।
ਅੱਛਾ ਜੀ, ਤੇ ਫਿਰ ਮਤਲਬ ਅੱਜ ਤੁਹਾਨੂੰ ਲੱਗਦਾ ਨਹੀਂ ਵੀ ਅੱਜ ਕੌਮ ਨੂੰ ਕਿਤੇ ਨਾ ਕਿਤੇ ਅਕਾਲ ਤਖਤ ਦੇ ਜਥੇਦਾਰ ਦੀ ਸ਼ਹਾਦਤ ਵੀ ਵਿਸਰ ਗਈ ਏ? ਅੱਜ ਨਵੇਂ ਸਾਲ ਦੀਆਂ ਵਧਾਈਆਂ ਤੇ ਨਵੇਂ ਸਾਲ ਦੇ ਇਕੱਠ ਵੇਖੋ, ਨਹੀਂ ਤੇ ਕੌਮ ਦਾ ਇੱਕ ਜਥੇਦਾਰ ਹੋਵੇ ਜਾਂ ਕਿਸੇ ਤੁਸੀਂ ਕਿਸੇ ਧਾਰਮਿਕ ਆਗੂ ਨੂੰ ਇਸ ਤਰੀਕੇ ਨਾਲ ਸ਼ੱਕ ਦੇ ਆਧਾਰ ਤੇ ਚੱਕ ਕੇ ਤੇ ਸੀਏ ਸਟਾਫ ਦੇ ਵਿੱਚ ਕੁੱਟਮਾਰ ਕਰਦੇ ਵੇਖਿਆ ਹੋਵੇ, ਪਰ ਅੱਜ ਕਿਤੇ ਨਾ ਕਿਤੇ ਕੌਮ ਦੇ ਵਿੱਚ ਇਸ ਚੇਤੇ 'ਚ ਗੱਲ ਵਿਸਰ ਨਹੀਂ ਗਈ?
ਉਹ ਤੇ ਪੂਰਾ ਹੁਣ ਜਿਸ ਤਰੀਕੇ ਦੇ ਨਾਲ ਸਾਡੇ ਤੇ ਹਮਲਾ ਹੋਇਆ ਵਾ, ਮਤਲਬ ਕੱਲਾ ਸਾਡੇ ਤੇ ਨਹੀਂ ਆ, ਪੂਰੀ ਦੁਨੀਆ ਤੇ ਆਇਆ ਟੈਕਨੋਲੋਜੀ ਦਾ।
ਹੂੰ
ਉਹਦੇ 'ਚ ਹੁਣ ਯਾਦਾਸ਼ਤ ਜਿਹੜੀ ਆ ਨਾ, ਉਹ ਡੇਢ ਕੁ ਮਿੰਟ ਦੀ ਰਹਿ ਗਈ ਹੈ ਸਾਡੀ। ਫੋਨ ਖੋਲਿਆ, ਰੀਲ ਵੇਖੀ, ਯਾਦ ਆ, ਜਿੱਦਾਂ ਉਹ ਰੀਲ ਤਾਂ ਨੂੰ ਟਪਾ ਦੇ ਤੇ ਪਿਛਲੀ ਭੁੱਲ ਜਾਈਦਾ, ਕੀ ਗੱਲ ਹੋਈ, ਅਗਲੀ ਦਿਮਾਗ 'ਚ ਘੁੰਮਣ ਲੱਗ ਪੈਂਦੀ।
ਹੂੰ ਸੱਚ ਸੱਚ।
ਸੋ ਮੈਂ ਕਹਿੰਦਾ ਵੀ ਜੇ ਕੌਮ ਬੱਤੀਆਂ ਸਾਲਾਂ ਬਾਅਦ ਵੀ ਆਪਣੇ ਜਥੇਦਾਰ ਦੀ ਸ਼ਹਾਦਤ ਨੂੰ ਯਾਦ ਰੱਖਦੀ ਹੈ ਤੇ ਕੋਈ ਨਿੱਕੀ ਗੱਲ ਨਹੀਂ ਗੀ।
ਹੂੰ
ਯਾਦ ਆ ਸਾਨੂੰ, ਅਸੀਂ ਇਹ ਨਾ ਕਹੀਏ ਕਿ ਭੁੱਲ ਗਈ ਕੌਮ, ਇੰਝ ਹੋ ਗਿਆ। ਜਿੰਨੀ ਇੱਥੇ ਸੰਗਤ ਆ, ਇੰਨੇ ਤੇ ਕੋਈ ਮਤਲਬ ਉੱਦਾਂ ਕਿਸੇ ਦਾ ਰਿਸ਼ਤੇਦਾਰ ਵੀ ਚੜ੍ਹਾਈ ਕੀਤਾ ਤੇ ਉੱਥੇ ਵੀ ਉਹਨਾਂ ਇਕੱਠ ਨਹੀਂ ਹੁੰਦਾ। ਤੇ ਜਥੇਦਾਰ ਕਿਉਂਕਿ ਇਹਨਾਂ ਸਾਰਿਆਂ ਦੇ ਕਿਹੜੇ ਮਾਮੇ ਚਾਚੇ ਲੱਗਦੇ ਇਹ ਸਾਰੇ ਇਸੇ ਕਰਕੇ ਆਏ ਨੇ ਵੀ ਸਾਡੇ ਜਥੇਦਾਰ ਦੀ ਸ਼ਹੀਦੀ ਦਿਹਾੜਾ ਹੈ।
ਹੂੰ
ਸੋ ਇਹਨੂੰ ਢਹਿੰਦੀ ਕਲਾ 'ਚ ਨਹੀਂ ਲੈ ਕੇ ਜਾਣਾ ਚਾਹੀਦਾ।
ਪਰ
ਇਹ ਅਜੇ ਵੀ ਕੌਮ ਜਿਉਂਦੀ ਆ, ਅਸੀਂ ਯਾਦ ਰੱਖਦੇ ਹਾਂ।
ਬਿਲਕੁਲ ਤੁਸੀਂ ਕਿਹਾ ਵੀ ਸੋਸ਼ਲ ਮੀਡੀਆ ਤੇ ਨੌਜਵਾਨ ਜਾਗਰੂਕ ਹੋਏ ਨੇ ਤੇ ਕੋਈ ਸ਼ੱਕ ਨਹੀਂ, ਪਿਛਲੇ ਸਾਲ ਬੜੇ ਵੱਡੇ ਪੱਧਰ ਤੇ ਕਾਉਂਕੇ ਸਾਹਿਬ ਨੂੰ ਯਾਦ ਕੀਤਾ ਗਿਆ, ਪਰ ਕਿਤੇ ਨਾ ਕਿਤੇ ਇਹਨਾਂ ਦੀ ਸ਼ਹਾਦਤ ਜਿਹੜੀਆਂ ਪੰਥਕ ਦੀਆਂ ਸਰਮੌਰ ਜਥੇਬੰਦੀਆਂ ਉਹਨਾਂ ਨੂੰ, ਜੇ ਐਸਜੀਪੀਸੀ ਦੀ ਗੱਲ ਕਰੀਏ, ਉਹਨਾਂ ਨੂੰ ਭੁੱਲ ਗਈਆਂ। ਇਹ ਪਿਛਲੇ ਸਮੇਂ ਸੋਸ਼ਲ ਮੀਡੀਆ ਤੇ ਗੱਲ ਆਈ ਤੇ ਉਹਨਾਂ ਨੇ ਕਹਿਤਾ ਅਸੀਂ ਵੀ ਮਨਾਵਾਂਗੇ, ਤੇ ਜਾਂ ਜਦੋਂ ਕੋਈ ਹਾਂਜੀ ਹੂੰ ਅੱਜ ਮਨਾਇਆ, ਪਰ ਇੱਥੇ ਹੁਣੇ ਬਜ਼ੁਰਗ ਕਹਿ ਰਹੇ ਨੇ ਵੀ ਇੱਥੇ ਐਸਜੀਪੀਸੀ ਦਾ ਆ ਗੁਰਦੁਆਰਾ ਹੈ ਤੇ ਉੱਥੇ ਜੇ ਕੋਈ ਨੌਜਵਾਨ ਲੰਗਰ ਛਕਣ ਜਾਂਦਾ ਹੈ, ਉਹਨਾਂ ਨੂੰ ਕਿਹਾ ਜਾਂਦਾ ਵੀ ਤੁਹਾਡਾ ਲੰਗਰ ਉੱਧਰ ਹੈ।
ਨਹੀਂ, ਉਹਨਾਂ ਮਨਾਇਆ ਅੱਜ, ਉਹਨਾਂ ਮਨਾਇਆ ਅੱਜ, ਮਨਾਇਆ ਐਸਜੀਪੀਸੀ ਨੇ। ਹੂੰ
ਕਦੀ ਇਹ ਵੀ ਹੈ ਸਿੱਖੀ ਦੇ ਵਿੱਚ ਆਹ ਤੁਹਾਡਾ ਲੰਗਰ ਸਾਡਾ ਲੰਗਰ ਹੈ?
ਨਹੀਂ, ਇਹ ਤੇ ਜਿਹੜੇ ਕਰਦੇ ਨੇ ਤੇ ਉਹ ਆਪਣੇ ਆਪ 'ਚ ਸਮਝਣ ਵਾਲੀ ਗੱਲ ਆ, ਸਾਡੇ ਮੂੰਹ ਤੇ ਕੀ ਅਖਵਾਉਣਾ ਆ। ਸੋ ਬੇਵਕੂਫੀਆਂ ਨੇ ਹਜ਼ੂਰ।
ਮਨ ਮਨ ਸਾਹਿਬ, ਸਟੇਜ ਤੇ ਇੱਕ ਤਕਰੀਰ ਤੁਸੀਂ ਕੀਤੀ ਹੈ, ਕਿਉਂਕਿ ਆਪਾਂ ਉਹ ਸ਼ਹਾਦਤ ਤੋਂ ਭਾਵੇਂ ਹਟ ਗਏ ਆ, ਪਰ ਕਿਤੇ ਨਾ ਕਿਤੇ ਉਹਦਾ ਨਾਤਾ ਜੁੜਦਾ, ਜਿਹੜੀ ਤੁਸੀਂ ਅੱਜ ਦਿੱਲੀ ਦੇ ਵਿੱਚ ਆਪਾਂ ਗੱਲ ਕੀਤੀ ਹੈ ਵੀ ਗ੍ਰੰਥੀ ਸਿੰਘਾਂ ਨੂੰ ਅਠਾਰਾਂ ਹਜ਼ਾਰ ਰੁਪਏ ਦਾ ਲਾਲਚ ਦਿੱਤਾ ਜਾ ਰਿਹਾ ਹੈ, ਉਹ ਥੋੜਾ ਜਿਹਾ ਦਰਸ਼ਕਾਂ ਨਾਲ ਸਾਂਝੀ ਕਰਿਆ ਜੀ ਵੀ ਉਹ ਕਿੱਧਰ ਨੂੰ ਗੱਲ ਜਾਵੇਗੀ ਅੱਗੇ।
ਜਿਹੜੀ ਜਿਹੜੇ ਸਾਡੇ ਗ੍ਰੰਥੀ ਸਿੰਘ ਨੇ ਨਾ, ਅਸੀਂ ਉਹਨਾਂ ਲਈ ਇੱਕ ਸ਼ਬਦ ਵਰਤਦੇ, ਗੁਰੂ ਦੇ ਵਜ਼ੀਰ ਨੇ, ਠੀਕ ਹੈ।
ਬਿਲਕੁਲ ਜੀ।
ਤੇ ਗੁਰੂ ਘਰ ਦੇ ਵਜ਼ੀਰ ਸਰਕਾਰ ਦੀ ਤਨਖਾਹ ਤੇ ਪਲਣੇ ਠੀਕ ਨਹੀਂ।
ਹੂੰ
ਪਰ ਮੈਂ ਨਾਲ ਆਪਣੀ ਕੌਮ ਨੂੰ ਇਹ ਵੀ ਕਹਿਣਾ ਚਾਹੁੰਦਾ ਵੀ ਅਸੀਂ ਕਹਿੰਦੇ ਤੇ ਹੈਗੇ ਆ ਵੀ ਗੁਰੂ ਘਰ ਦੇ ਵਜ਼ੀਰ ਨੇ, ਇੱਜ਼ਤ ਇੱਜ਼ਤ ਮਾਣ ਸਤਿਕਾਰ ਅਸੀਂ ਵੀ ਉਹਨਾਂ ਲਈ ਦਿੰਦੇ,
ਹੂੰ ਬਸ ਸਤਿਕਾਰ ਨਹੀਂ ਦਿੰਦੇ। ਬਿਲਕੁਲ।
ਪਰ ਇਹ ਸਾਡੀ ਕੌਮ ਦੀ ਅੰਦਰੂਨੀ ਕਮਜ਼ੋਰੀ ਹੈ।
ਹੂੰ
ਪਰ ਸਾਡੀ ਕਮਜ਼ੋਰੀ ਦਾ ਸਾਡਾ ਕੋਈ ਵਿਰੋਧੀ ਜਾਂ ਸਰਕਾਰ ਫਾਇਦਾ ਚੁੱਕੇ, ਇਹ ਵੀ ਕੋਈ ਸਿਆਣਪ ਨਹੀਂ ਹੈ।
ਹੂੰ
ਸੋ ਸਾਡੇ ਜਿਹੜੀ ਹੁਣ ਇਕਨੋਮਿਕਲ ਫੈਕਟਰ ਆ, ਉਹਨੂੰ ਉਜਾਗਰ ਕਰਕੇ ਤੇ ਸਰਕਾਰ ਸਾਡੇ ਵਿੱਚ ਐਂਟਰੀ ਮਾਰਨ ਲੱਗੀ, ਠੀਕ ਹੈ।
ਹੂੰ ਹੂੰ ਜੀ
ਜਿਹੜਾ ਬੰਦਾ ਅਸੀਂ ਕਹਿੰਦੇ ਗੁਰੂ ਘਰ ਦੇ ਵਜ਼ੀਰ ਕਿਉਂ ਕਹਿੰਦੇ ਆ ਵੀ ਵੀ ਇਹ ਗੁਰੂ ਘਰੋਂ ਖਾਂਦੇ ਨੇ, ਗੁਰੂ ਘਰ ਦੀ ਸੇਵਾ ਕਰਦੇ ਨੇ ਤੇ ਗੁਰੂ ਦੀ ਬੋਲੀ ਬੋਲਦੇ ਨੇ, ਇਹੋ ਗੱਲ ਆ।
ਜੀ ਜੀ ਬਿਲਕੁਲ।
ਜੇ ਖਾਣਾ ਤੇ ਜੇਬ ਸਰਕਾਰ ਦੇ ਖਜ਼ਾਨੇ 'ਚ ਭਰਨੀ ਸ਼ੁਰੂ ਹੋ ਗਈ ਤੇ ਬੋਲੀ ਸਰਕਾਰ ਦੀ ਅੱਜ ਨਹੀਂ ਤੇ ਦੋਵਾਂ ਪੀੜ੍ਹੀਆਂ ਬਾਅਦ ਬੋਲਣੀ ਸ਼ੁਰੂ ਕਰ ਦੇਣਗੇ।
ਹੂੰ
ਸੋ ਇਹ ਫਿਰ ਸਿੱਖੀ ਦਾ ਪ੍ਰਚਾਰ ਨਹੀਂ, ਹਿੰਦੂਤਵ ਦਾ ਪ੍ਰਚਾਰ ਹੋਣਾ ਸ਼ੁਰੂ ਹੋਏਗਾ। ਸੋ ਇਸ ਗੱਲ ਨੂੰ ਹੁਣੇ ਹੀ ਡੱਕ ਲੈਣਾ ਚਾਹੀਦਾ।
ਹੂੰ ਹੂੰ
ਘੱਟੋ ਘੱਟ ਹੋਰ ਨਹੀਂ ਕੋਈ ਤਾਂ ਅਕਾਲ ਤਖਤ ਸਾਹਿਬ ਨੂੰ ਇਹ ਹੁਕਮ ਜਾਰੀ ਕਰਨਾ ਚਾਹੀਦਾ ਵਾ ਸਮੂਹ ਦੁਨੀਆ ਦੇ ਸਿੱਖਾਂ ਨੂੰ ਵਿੱਚ ਸਾ ਖਾਸ ਤੌਰ ਤੇ ਇਨਕਲੂਡ ਕਰਕੇ ਦਿੱਲੀ ਕਮੇਟੀ ਨੂੰ ਤੇ ਦਿੱਲੀ ਦੇ ਸਿੱਖਾਂ ਨੂੰ, ਕਿਉਂਕਿ ਸ਼ੁਰੂ ਉੱਥੋਂ ਲੱਗੀ ਆ ਗੱਲ ਵੀ ਉਹ ਇਸ ਇਨਰੋਲਮੈਂਟ ਦਾ ਹਿੱਸਾ ਨਾ ਬਣ ਔਰ ਸਰਕਾਰ ਦੀ ਜਾਂ ਕੇਜਰੀਵਾਲ ਵੱਲੋਂ ਸੁੱਟੇ ਗਏ ਇਸ ਲਾਲਚ ਨੂੰ ਨਕਾਰਨ, ਪਰੇ ਕਰਨ।
ਹੂੰ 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 ਹੂੰ
ਔਰ ਜੇ ਉਹਦੇ ਬਾਵਜੂਦ ਵੀ ਕੋਈ ਸਰਕਾਰੀ ਲਾਲਚ 'ਚ ਜਾਂਦਾ ਆ ਤੇ ਫਿਰ ਉਹਦੇ ਖਿਲਾਫ ਸਖਤ ਤਾੜਨਾ ਹੋਣੀ ਚਾਹੀਦੀ ਹੈ ਵੀ ਉਹ ਗੁਰੂ ਘਰ ਦੇ ਵਿੱਚ ਸੇਵਾ ਨਹੀਂ ਕਰ ਸਕਦਾ।
ਹੂੰ
ਜਦੋਂ ਸੇਵਾ ਕਰੇਗਾ ਨਹੀਂ ਤੇ ਫਿਰ ਕੱਲ੍ਹ ਨੂੰ ਅਠਾਰਾਂ ਹਜ਼ਾਰ ਵੀ ਕਿੱਥੋਂ ਲੈ ਲੇਗਾ ਸਰਕਾਰ ਕੋਲੋਂ, ਫਿਰ ਲੈਂਦਾ ਫਿਰ ਜਿੱਥੋਂ ਲੈਣਾ ਹੈ।
ਹੂੰ
ਪਰ ਮੈਂ ਫੇਰ ਕਹਿ ਰਿਹਾ, ਕਈਆਂ ਨੇ ਇਸ ਗੱਲ ਨੂੰ ਉਲਟ ਲੈ ਜਾਣਾ ਹੈ ਵੀ ਨਹੀਂ ਤਾਂ ਤੁਸੀਂ ਸਾਂਭ ਲਓ।
ਹੂੰ ਹੂੰ
ਇਹਦੇ ਲਈ ਮੈਂ ਕੌਮ ਨੂੰ ਪਹਿਲਾਂ ਹੀ ਬੇਨਤੀ ਕਰਦਾ ਹਾਂ ਵੀ ਸਾਨੂੰ ਆਪਣੇ ਗੁਰੂ ਘਰਾਂ ਦੇ ਵਜ਼ੀਰ ਸਾਂਭਣੇ ਚਾਹੀਦੇ ਨੇ।
ਹੂੰ
ਬਹੁਤ ਸਾਰਾ ਖਿਲਾਰਾ ਆ, ਗੁਰੂ ਘਰ ਇੱਕ ਨਹੀਂ ਹੈ ਪਿੰਡਾਂ ਦੇ ਵਿੱਚ। ਹੁਣ ਇੱਕ ਪਿੰਡ ਦੇ ਵਿੱਚ ਮਤਲਬ ਜਨਸੰਖਿਆ ਸਾਡੀ ਸੱਤ ਸੌ ਹੁੰਦੀ ਆ ਤੇ ਗੁਰਦੁਆਰੇ ਸੱਤ ਹੁੰਦੇ ਨੇ। ਸੋ ਉਹਨਾਂ ਨੂੰ ਮਤਲਬ ਤੁਸੀਂ ਕਹੋ ਵੀ ਉਹ ਇੰਨੇ ਕੁ ਬੰਦੇ ਇਕੱਠੇ ਕਰਕੇ ਫਿਰ ਉਹ ਇੱਕ ਨੂੰ ਕਿੱਦਾਂ, ਬੜਾ ਕੁਝ ਆ ਉਹਦੇ ਚ ਭੰਬਲ ਭੂਸਾ ਹੈ, ਮੈਂ ਜੇ ਉਹਦੇ ਚ ਡੀਪ 'ਚ ਜਾਵਾਂ।
ਬਿਲਕੁਲ ਸੱਚ ਹੈ। ਹੂੰ
ਪਰ ਇਹ ਸਾਰੀਆਂ ਚੀਜ਼ਾਂ ਸਾਡੀਆਂ ਆਪਣੇ ਰਾਹ 'ਚ ਹੱਲ ਹੋ ਸਕਦੀਆਂ ਨੇ, ਅਸੀਂ ਸਾਂਭਾਂਗੇ ਆਪਣੇ।
ਹੂੰ ਹੂੰ
ਪਰ ਜਦੋਂ ਤੱਕ ਨਹੀਂ ਹੁੰਦੇ ਉਦੋਂ ਤੱਕ ਜਿੰਨਾ ਸਾਡੀ ਕੌਮ ਸਾਂਭ ਸਕਦੀ ਹੈ ਸਾਂਭੇ।
ਹੂੰ
ਸਾਡੇ ਇਤਿਹਾਸ 'ਚ ਉਹ ਵੀ ਦਿਨ ਆਉਂਦੇ ਨੇ, ਉਹ ਵੀ ਅਸੀਂ ਇਤਿਹਾਸ ਗਵਾਹੀਆਂ ਭਰਦਾ ਹੈ। ਜਦੋਂ ਮਹਾਰਾਜਾ ਰਣਜੀਤ, ਸਿੱਖਾਂ ਦਾ ਆਪਣਾ ਰਾਜ ਸੀ ਨਾ, ਅਸੀਂ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ।
ਹੂੰ
ਦਰਬਾਰ ਸਾਹਿਬ ਇੱਕ ਰਾਗੀ ਸਿੰਘ ਹੁੰਦੇ ਸੀ ਭਾਈ ਮਨਸਾ ਸਿੰਘ ਉਹਨਾਂ ਦੀ ਆਰਥਿਕਤਾ ਕੋਈ ਬਹੁਤੀ ਵਧੀਆ ਨਹੀਂ, ਬਟ ਉਹ ਕੀਰਤਨ ਬਹੁਤ ਵਧੀਆ ਕਰਦੇ।
ਜੀ,
ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਕੀਰਤਨ ਕਰਦੇ ਸੁਣਿਆ ਤੇ ਨਾਲ ਦੇ ਸਿੰਘਾਂ ਨੇ ਦੱਸਿਆ ਵੀ ਇਹਨਾਂ ਦੀ ਆਰਥਿਕਤਾ ਵਧੀਆ ਨਹੀਂ ਕੋਈ ਬਹੁਤੀ, ਤੇ ਮਹਾਰਾਜਾ ਨੇ ਕਿਹਾ ਵੀ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਕਮਾਲ। ਹੂੰ ਜੀ ਬਿਲਕੁਲ
ਔਰ ਹੁਣ ਜੇ ਉੱਦਾਂ ਦਾ ਹੁੰਦਾ ਤੇ ਉਹਨੇ ਤੇ ਅੱਜ ਦਿਨੇ ਜਾਣਾ ਸੀ ਤੇ ਨਾਲ ਦਸ ਪੰਦਰਾਂ ਕੈਮਰੇ ਖੜਨੇ ਸੀ ਤੇ ਕਹਿਣਾ ਸੀ ਆਹ ਫੜੋ ਮਹਾਰਾਜ ਮੈਂ ਤੁਹਾਡੇ ਲਈ ਲੈ ਗਿਆ। ਉਹ ਕਹਿੰਦਾ ਵੀ ਨਹੀਂ, ਗੁਰੂ ਘਰ ਦੇ ਵਜ਼ੀਰ ਨੇ ਤੇ ਮੈਂ ਇਹਨਾਂ ਦੇ ਸਾਰਿਆਂ ਦੇ ਸਾਹਮਣੇ ਨਹੀਂ ਕਰ ਸਕਦਾ।
ਬਿਲਕੁਲ।
ਉਹ ਰਾਤ ਦੇ ਹਨੇਰੇ 'ਚ ਗਿਆ ਰਣਜੀਤ ਸਿੰਘ, ਜਾ ਕੇ ਜਦ ਦਰਵਾਜ਼ਾ ਖਟਖਟਾਇਆ ਤਾਂ ਉਹਨਾਂ ਪੁੱਛਿਆ ਵੀ ਕੌਣ ਆ?
ਹੂੰ ਹੂੰ
ਉਹ ਕਹਿੰਦੇ ਜੀ ਮਹਾਰਾਜ ਆਇਆ ਰਣਜੀਤ ਸਿੰਘ ਆ, ਤਾਂ ਦੱਸੋ ਜੀ ਕੀ ਕੰਮ ਹੈ?
ਹੂੰ
ਕਹਿੰਦੇ ਜੀ ਮਹਾਰਾਜ ਤੁਹਾਨੂੰ ਮਤਲਬ ਰਾਜਾ ਤੁਹਾਡੀ ਖਿਦਮਤ ਕਰਨੀ ਚਾਹੁੰਦਾ ਵੀ ਤੁਸੀਂ ਗੁਰੂ ਘਰ ਦੇ ਵਜ਼ੀਰ ਹੋ, ਪਰ ਤੁਸੀਂ ਆਰਥਿਕਤਾ ਮਾੜੀ ਦੇ ਚ ਰਹਿ ਰਹੇ ਹੋ ਤੇ ਤੁਹਾਨੂੰ ਕੁਝ ਨਜ਼ਰਾਨਾ ਦੇਣਾ ਚਾਹੁੰਦਾ ਵੀ ਤੁਹਾਡੀ ਆਰਥਿਕਤਾ ਚੰਗੀ ਹੋ ਜਾਏ।
ਜੀ।
ਤੇ ਭਾਈ ਮਨਸਾ ਸਿੰਘ ਕਹਿਣ ਲੱਗੇ ਵੀ ਰਣਜੀਤ ਸਿੰਘ ਨੂੰ ਪੁੱਛੋ ਵੀ ਇਹ ਜਿੱਥੋਂ ਦੇਣਾ ਇਹਨੇ ਖਜ਼ਾਨਾ ਕਿੱਥੋਂ ਮਿਲਿਆ?
ਹੂੰ
ਕਹਿੰਦੇ ਜੀ ਹੁਣ ਰਣਜੀਤ ਸਿੰਘ ਦਾ ਇਹ ਸੁਭਾਅ ਹੈਗਾ ਉਹਨਾਂ ਦੇ ਅੰਦਰ ਵਾਸੀ ਵੀ ਉਹ ਕੋਈ ਵੀ ਗੱਲ ਕਹਿੰਦੇ ਵੀ ਮੈਨੂੰ ਗੁਰੂ ਰਾਮਦਾਸ ਤੋਂ ਮਿਲਿਆ। ਉਹ ਕਹਿੰਦੇ ਜੀ ਗੁਰੂ ਰਾਮਦਾਸ ਤੋਂ ਮਿਲਿਆ।
ਬਿਲਕੁਲ। ਹੂੰ
ਤੇ ਉਹ ਕਹਿਣ ਲੱਗੇ ਵੀ ਜੇ ਤੈਨੂੰ ਗੁਰੂ ਰਾਮਦਾਸ ਦੇ ਦਰ ਤੋਂ ਮਿਲਿਆ ਤਾਂ ਮੈਂ ਉਹਦਾ ਵਜ਼ੀਰ ਆ, ਜਿੱਥੇ ਗੁਰੂ ਰਾਮਦਾਸ ਨੇ ਮੈਨੂੰ ਰੱਖਿਆ ਮੈਨੂੰ ਉੱਥੇ ਰਹਿਣ ਦੇ, ਮੈਨੂੰ ਤੇਰੀ ਖੈਰਾਤ ਦੀ ਤੂੰ ਬਹੁਤਾ ਵੱਡਾ ਦਾਨੀ ਨਾ ਬਣ।
ਹੂੰ ਕਿਆ ਬਾਤ, ਕਿਆ ਬਾਤ।
ਇਹ ਜਿਹੜੀ ਭਾਵਨਾ ਆ ਇਹ ਅੱਜ ਦੇ ਵਜ਼ੀਰਾਂ 'ਚ ਵੀ ਕਿਤੇ ਨਾ ਕਿਤੇ ਮਾਈਨਸ ਆ।
ਹੂੰ ਬਿਲਕੁਲ।
ਉਹਨਾਂ ਨੂੰ ਵੀ ਇਹ ਲੱਗਦਾ ਵੀ ਨਹੀਂ, ਜੇ ਮੈਂ ਗੁਰੂ ਘਰ ਦੀ ਸੇਵਾ ਕਰ ਰਿਹਾ ਤਾਂ ਮੇਰੀ ਫਿਰ ਮੈਂ ਮਿਲਾ ਰਿਹਾ ਦੇ ਵਿੱਚ ਚੱਲੇ, ਮੇਰੀਆਂ ਜੇਬਾਂ ਭਰੀਆਂ।
ਹੂੰ
ਮੈਂ ਫਿਰ ਤੀਜੀ ਚੌਥੀ ਵਾਰ ਕਹਿਣ ਲੱਗਾ, ਮੈਂ ਇਸ ਗੱਲ ਦੇ ਹੱਕ 'ਚ ਨਹੀਂ ਗਾ ਵੀ ਹੁਣ ਵੀ ਰਾਗੀ ਸਿੰਘ ਭੁੱਖੇ ਮਾਰ ਦਿਓ, ਪਰ ਮੈਂ ਇਹ ਕਹਿ ਰਿਹਾ ਵੀ ਜੇ ਕਿਸੇ ਕਾਰਨਾਂ ਕਾਰਨ ਅੱਜ ਸਾਡੇ ਕੋਲ ਰਾਜ ਭਾਗ ਵੀ ਨਹੀਂ ਆ, ਕੁਝ ਵੀ ਨਹੀਂ ਆ, ਸਾਡੇ ਗ੍ਰੰਥੀ ਸਿੰਘ ਰੁੱਲ ਰਹੇ ਨੇ, ਤੇ ਘੱਟੋ ਘੱਟ ਇੱਕ ਭਾਣਾ ਗੁਰੂ ਰਾਮਦਾਸ ਦਾ ਮੰਨ ਕੇ ਅਸੀਂ ਸੇਵਾ ਕਰੀਏ।
ਬਿਲਕੁਲ। ਹੂੰ
ਇਹਦਾ ਮਤਲਬ ਇਹ ਨਹੀਂ ਹੈ ਜੇ ਸਾਡੀ ਅੱਜ ਜੇਬਾਂ 'ਚ ਕੁਝ ਨਹੀਂ ਹੈਗਾ ਤਾਂ ਦਿੱਲੀ ਦੇ ਕੋਲੋਂ ਜਾ ਕੇ ਅਸੀਂ ਹੱਥ ਅੱਡੀਏ ਅਠਾਰਾਂ ਹਜ਼ਾਰ ਦਿਓ। ਸੋ ਇਸ ਚੀਜ਼ ਨੂੰ ਮੁੱਢੋਂ ਰੱਦ ਕਰਨਾ ਚਾਹੀਦਾ।
ਹੂੰ ਜੀ। ਵੀ ਇਹ ਅਰਦਾਸ ਅੱਜ ਹੋਰ ਵੀ ਬੜੇ ਸਿੱਖਾਂ ਨੇ ਕੀਤੀ, ਕਹਿੰਦੇ ਵੀ ਇਹ ਕੁਝ ਪੁਰਾਣੇ ਬਜ਼ੁਰਗਾਂ ਨੇ ਕਾਉਂਕੇ ਸਾਹਿਬ ਬਾਰੇ ਦੱਸਿਆ, ਕਹਿੰਦੇ ਵੀ ਕਾਉਂਕੇ ਸਾਹਿਬ ਦੀ ਜਿਹੜੀ ਨਾ ਮਤਲਬ ਪ੍ਰਤਿਭਾ ਸੀ ਲੋਕਾਂ ਦੇ ਵਿੱਚ, ਇੱਥੇ ਕਚਹਿਰੀ ਲੱਗਦੀ ਸੀ, ਇਹੋ ਹਾਲ ਉਹਨਾਂ ਟੋਕਰੀਆਂ ਨਾਲ ਬਣਾਇਆ ਤੇ ਇਸ ਹਾਲ ਦੇ ਵਿੱਚ ਘੱਟੋ ਘੱਟ ਵੀ ਕਹਿੰਦੇ ਦੋ ਸੌ ਕੁੜੀਆਂ ਉਹ ਤੋਰੀਆਂ ਜਿਹੜੀਆਂ ਪੰਜ ਪੰਜ ਸੱਤ ਸੱਤ ਸਾਲਾਂ ਤੋਂ ਘਰਾਂ 'ਚ ਬੈਠੀਆਂ ਸੀ, ਵੀ ਇੱਥੇ ਕਚਹਿਰੀ ਲੱਗਦੀ ਸੀ।
ਬਿਲਕੁਲ।
ਇਹ ਗੱਲ ਵੀ ਸਰਕਾਰ ਨੂੰ ਚੰਗੀ ਨਹੀਂ ਸੀ ਲੱਗਦੀ, ਕਿਉਂਕਿ ਕੌਮ ਨੇ ਕਿਤੇ ਨਾ ਕਿਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੋਂ ਬਾਅਦ ਕਾਉਂਕੇ ਸਾਹਿਬ ਨੂੰ ਆਪਣਾ ਆਗੂ ਮੰਨ ਲਿਆ ਸੀ। ਕਹਿੰਦੇ ਇਹ ਕਾਰਨ ਵੀ ਸੀ ਵੀ ਉਹਨਾਂ ਦੀ ਪ੍ਰਤਿਭਾ ਜਿਹੜੀ ਦਿਨ ਪ੍ਰਤੀ ਦਿਨ ਵਧੇ ਨਾ, ਵੀ ਸ਼ੱਕ ਦੇ ਆਧਾਰ ਤੇ ਮਤਲਬ ਚੱਕਿਆ ਗਿਆ ਤੇ ਬਾਅਦ ਚ ਕਹਿ ਦਿੱਤਾ ਗਿਆ ਭਗੌੜਾ ਨੇ। ਅੱਜ ਵੀ ਸਰਕਾਰੀ ਰਿਕਾਰਡ ਦੇ ਵਿੱਚ ਭਗੌੜੇ ਨੇ।
ਦੇਖੋ ਕੋਈ ਵੀ ਕੋਈ ਵੀ ਸਾਡਾ ਸਿੱਖ ਮਾਰਿਆ ਜਿਹੜਾ ਉਹਦੇ ਪਿੱਛੇ ਕੋਈ ਨਾ ਕੋਈ ਤਾਂ ਕਾਰਨ ਹੈਗਾ ਹੀ।
ਹਾਂ
ਪਰ ਤੁਸੀਂ ਅੱਜ ਜਿਹੜੀਆਂ ਚੀਜ਼ਾਂ ਗਿਣਾਈਆਂ ਨੇ ਇਹ ਕਾਰਨ ਹੁੰਦੇ ਨੇ, ਪਰ ਸਰਕਾਰ ਨੂੰ ਖਤਮ ਕਰਨ ਲਈ ਤੁਹਾਡੇ ਲਈ ਖਿਲਾਫ ਸਿਰਫ ਇੱਕ ਕਾਰਨ ਚਾਹੀਦਾ ਆ ਕਿ ਤੁਸੀਂ ਸਿੱਖ ਜਿਹੜੇ ਉਹ ਦਿੱਲੀ ਦੇ ਹੋ ਕਿ ਦਰਬਾਰ ਸਾਹਿਬ ਦੇ।
ਜੀ। ਹੂੰ ਹੂੰ
ਜੇ ਗੁਰੂ ਦੇ ਸਿੱਖ ਹੋ ਤੇ ਇਹਨਾਂ ਖਤਮ ਕਰਨਾ ਹੈ, ਜੇ ਦਿੱਲੀ ਦੇ ਸਿੱਖ ਹੋ ਤੇ ਤੁਸੀਂ ਭਾਵੇਂ ਇੱਥੇ ਪ੍ਰਾਈਮ ਮਿਨਿਸਟਰ ਬਣ ਜਾਓ, ਕੋਈ ਖਾਤਮਾ ਨਹੀਂ ਗਾ ਤੁਹਾਡਾ।
ਹੂੰ ਹੂੰ
ਸੋ ਇਹ ਬੇਸਿਕ ਜੀ ਗੱਲ ਹੈ, ਇਹ ਸਾਡੇ ਇੱਕ ਆਮ ਸਿੱਖ ਤੋਂ ਲੈ ਕੇ ਸਾਡੇ ਜਥੇਦਾਰ ਤੱਕ ਲਾਗੂ ਹੁੰਦੀ ਆ।
ਜੀ।
ਸਾਨੂੰ ਮੰਨ ਲੈਣਾ ਚਾਹੀਦਾ ਇਹ ਮੁਲਕ ਜਿਹਨੇ ਸੰਵਿਧਾਨਕ ਤੌਰ ਤੇ ਤੁਹਾਡੀ ਪਹਿਚਾਣ ਨਹੀਂ ਰੱਖੀ, ਇਹ ਤੋਂ ਵੱਧ ਕੇ ਹੋਰ ਤੁਹਾਡੀ ਝੋਲੀ 'ਚ ਕੀ ਪਾਏਗਾ?
ਹੂੰ
ਇੱਥੇ ਸ਼ਹਾਦਤਾਂ ਹੀ ਮਿਲਣੀਆਂ ਨੇ, ਤੇ ਫਿਰ ਜਾਂ ਚੁੱਪ ਕਰਕੇ ਝੋਲੀ ਅੱਡ ਕੇ ਪਵਾਈ ਜਾਈਏ, ਜਾਂ ਫਿਰ ਇਹਨਾਂ ਝੋਲੀ ਜਿੱਥੇ ਅੱਡੀ ਆ ਨਾਲ ਨਾਲ ਸ਼ਹਾਦਤਾਂ ਪਾਉਣ ਲਈ ਉੱਥੇ ਆਪਣੇ ਖਾਲਿਸਤਾਨ ਕੌਮੀ ਘਰ ਦੇ ਲਈ ਯਤਨਸ਼ੀਲ ਹੋਈਏ।
ਹੂੰ ਹੂੰ
ਜਦੋਂ ਸਾਡਾ ਮੁਲਕ ਬਣੇਗਾ ਤੁਸੀਂ ਵੇਖਿਆ ਜੇ ਸ਼ਹਾਦਤਾਂ ਸਭ ਆਪਣੇ ਆਪ ਰੰਗਤ ਲਿਆਉਣਗੇ।
ਹੂੰ
ਇਹਨਾਂ ਦੇ ਤੇ ਇੱਕ ਦੋ ਸ਼ਹੀਦ ਹੋਏ, ਚਾਰ ਕੁ ਤੇ ਇਹਨਾਂ ਨੇ ਪਤਾ ਨਹੀਂ ਹਜ਼ਾਰ ਫਿਲਮ ਬਣਾ ਛੱਡੀ, ਉਹਨਾਂ ਤੇ ਵੀ ਪਤਾ ਨਹੀਂ ਕਿੱਡਾ ਕੁ ਤਗੜਾ ਆਜ਼ਾਦੀ ਦਾ ਯੁੱਧ ਲੜਿਆ।
ਹੂੰ
ਸਾਡੇ ਤੇ ਇੱਥੇ ਪੈਰ ਪੈਰ ਤੇ ਸ਼ਹੀਦ ਹੋਏ ਨੇ। ਦੁਨੀਆ ਵੇਖੇਗੀ ਵੀ ਅਸੀਂ ਆਜ਼ਾਦੀ ਕਿਵੇਂ ਹਾਸਲ ਕੀਤੀ ਹੈ ਤੇ ਕਿਵੇਂ ਦਾ ਸਾਡਾ ਰਾਜ ਮੁਲਕ ਜਿਹੜਾ
ਆਪਣੇ ਰਾਜ 'ਚ ਇਹੋ ਜਿਹੇ ਜਥੇਦਾਰ ਆਉਣਗੇ ਫਿਰ ਕਿ ਅੱਜ ਵਰਗੇ ਜਥੇਦਾਰ
ਇਹੋ ਜਿਹੇ ਜਥੇਦਾਰ ਆਉਣਗੇ ਤੇ ਰਾਜ ਬਣੇਗਾ, ਜੇ ਅੱਜ ਵਰਗੇ ਜਥੇਦਾਰ ਹੋਣਗੇ ਤੇ ਰਾਜ ਬਣਨਾ ਨਹੀਂ। ਮਤਲਬ ਜਥੇਦਾਰ ਤੋਂ ਹੁਣ ਮਤਲਬ ਇਹ ਨਾ ਲਿਆ ਜਾਏ ਜੇ ਕੱਲ ਨੂੰ ਕੋਈ ਕਹੇ, ਕੱਲ ਸਾਨੂੰ ਨਾ ਇੱਕ ਸਵਾਲ ਕੀਤਾ ਜਾਂਦਾ ਵੀ ਜੇ ਤੁਹਾਡਾ ਰਾਜ ਬਣ ਜਾਂਦਾ ਤੇ ਉਹ ਚ ਪ੍ਰਾਈਮ ਮਿਨਿਸਟਰ ਤੇ ਪ੍ਰਕਾਸ਼ ਸਿੰਘ ਬਾਦਲ ਹੋਣਾ ਸੀ, ਸੁਖਬੀਰ ਬਾਦਲ ਉੱਥੇ ਦਾ ਲੀਡਰ ਹੋਣਾ ਸੀ। ਯਾਰ ਤੁਸੀਂ ਗੱਲ ਨਹੀਂ ਸਮਝਦੇ, ਜੇ ਇਹੋ ਲੀਡਰ ਹੋਣੇ ਆ ਖਾਲਿਸਤਾਨ ਦੇ ਵਿੱਚ ਤੇ ਅੱਜ ਖਾਲਿਸਤਾਨ ਬਣ ਜਾਣਾ ਸੀ।
ਬਿਲਕੁਲ ਸਰ।
ਇਹ ਨਹੀਂ ਹੋਣੇ, ਜਿਨ੍ਹਾਂ ਨੇ ਲੈ ਕੇ ਦੇਣਾ ਆ ਉਹ ਰੂਹਾਂ ਹੀ ਕੁਝ ਹੋਰ ਹੋਣੀਆਂ ਨੇ ਤੇ ਉਹ ਲੀਡਰ ਹੋਣੇ ਨੇ। ਐਵੇਂ ਟੁਚਰਾਂ ਨਹੀਂ ਡਾਉਣੀਆਂ ਚਾਹੀਦੀਆਂ ਵੀ ਇੱਥੇ ਆਹ ਲੀਡਰ ਹੋਣਾ ਸੀ ਤੇ ਆਹ ਲੀਡਰ ਹੋਣਾ ਸੀ। ਮੈਂ ਕਹਿੰਦਾ ਜੇ ਇਹੋ ਲੀਡਰ ਹੋਣੇ ਤੇ ਫਿਰ ਅੱਜ ਖਾਲਿਸਤਾਨ ਬਣ ਜਾਣਾ ਸੀ।
ਕੀ ਬਾਤ ਹੈ ਜੀ।
ਸੋ ਇਹਨਾਂ ਗੱਲਾਂ ਚੋਂ ਬਾਹਰ ਆਉਣਾ ਚਾਹੀਦਾ ਆ। ਜਿਹੜੀ ਤੁਸੀਂ ਗੱਲ ਕੀਤੀ ਇਹੋ ਜਿਹੇ ਜਥੇਦਾਰ ਆਉਣਗੇ, ਜੇ ਸਾਡਾ ਮੁਲਕ ਆਜ਼ਾਦ ਹੋਏਗਾ ਤਾਂ ਤਖਤ ਆਜ਼ਾਦ ਹੋਏਗਾ, ਤੇ ਜਥੇਦਾਰ ਗੁਰੂ ਮਹਾਰਾਜ ਦੀ ਕਿਰਪਾ ਆ, ਇੱਕ ਤੋਂ ਇੱਕ ਹੀਰੇ ਪਏ ਨੇ, ਇਹਨਾਂ ਤੋਂ ਵੀ ਚੜ੍ਹਦੇ ਆਉਣਗੇ।
ਕੀ ਬਾਤ ਹੈ ਜੀ, ਗੁਰੂ ਦੀ ਕਲਾ ਵਰਤੇਗੀ। ਵੀਰ ਜੀ ਨੇ ਥੋੜੇ ਸਮੇਂ 'ਚ ਵਧੇਰੇ ਜਾਣਕਾਰੀਆਂ ਦਿੱਤੀਆਂ ਹੈ। ਔਰ ਵੇਖੋ ਜਿਹੜੇ ਸੱਚੇ ਸੁੱਚੇ ਹੁੰਦੇ ਨੇ ਉਹਨਾਂ ਦੇ ਜਾਣ ਤੋਂ ਬਾਅਦ ਵੀ ਦੁਨੀਆ ਨੂੰ ਚੇਤੇ ਕਰਦੀ, ਤੇ ਜਿਹੜੇ ਉਹੋ ਜਿਹੇ ਹੋਇਆ ਕਰਦੇ ਨੇ ਉਹਨਾਂ ਨੂੰ ਵੇਖੋ ਅੱਜ ਮੌਜੂਦਾ ਵੀ ਨੇ ਤੇ ਉਹਨਾਂ ਨੂੰ ਲੋਕ ਕਮੈਂਟਾਂ ਦੇ ਵਿੱਚ ਲਾਹਨਤਾਂ ਵੀ ਪਾਉਂਦੇ ਨੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ?